ਧਿਆਨ ਇਸ ਤਰ੍ਹਾਂ ਦੀ ਇੱਕ ਕੰਪਨੀ ਵੱਲ ਗਿਆ ਜਿਹੜੀ ਪੰਜਾਬ ਦੇ ਵਿੱਚ ਮਿਲਕ ਪ੍ਰੋਡਕਟ ਬਣਾਉਣ ਦਾ ਕੰਮ ਕਰਦੀ ਹੈ। ਉਹਦੇ ਤਾਰ ਜਿਹੜੇ ਨੇ ਗੁਰਦਾਸਪੁਰ ਦੇ ਨਾਲ ਵੀ ਜੁੜੇ ਨੇ। ਉਹਦੇ ਵਿੱਚ ਅਲੱਗ-ਅਲੱਗ ਲੋਕ ਜਿਹੜੇ ਨੇ ਉਹ ਇਨਵੈਸਟਮੈਂਟ ਕਰ ਰਹੇ ਸਨ, ਜਿਹੜੀ ਉਹਨਾਂ ਦੀ ਜਮ੍ਹਾਂ ਪੂੰਜੀ ਹੈ ਉਹਦੇ ਵਿੱਚ ਪੈਸਾ ਲਗਾ ਰਹੇ ਸਨ। ਜਦੋਂ ਇਹਦੀ ਮੈਂ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਤਾਂ ਆਹ ਖਿੱਦੂ ਜਿੱਦਾਂ ਫਰੋਲਿਆਂ ਜਾਫਲਪੁਰ ਸਾਹਿਬ, ਉਹਦੇ ਵਿੱਚੋਂ ਲੀਰਾਂ ਨਿਕਲਦੀਆਂ ਤੇ ਇਹਦੇ ਵਿੱਚੋਂ ਲੀਰਾਂ ਨਿਕਲਦੀਆਂ ਗਈਆਂ। ਇਹਨਾਂ ਦੇ ਪੱਲੇ ਕੁਝ ਨਹੀਂ ਸੀ, ਇਹਨਾਂ ਕੋਲ ਕੋਈ ਇੱਦਾਂ ਦੀ ਅਥਾਰਟੀ ਨਹੀਂ, ਕੋਈ ਇਹਨਾਂ ਕੋਲ ਇੱਦਾਂ ਦਾ ਲਾਇਸੈਂਸ ਨਹੀਂ, ਕੋਈ ਇੱਦਾਂ ਦੀ ਇਹਨਾਂ ਦੇ ਕੋਲ ਕੋਈ ਅਨੁਮਤੀ ਨਹੀਂ ਕਿ ਇਸ ਤਰ੍ਹਾਂ ਇਹ ਲੋਕਾਂ ਦਾ ਜਿਹੜਾ ਆ ਕਰੋੜਾਂ ਰੁਪਏ ਇਨਵੈਸਟ ਕਰਵਾ ਸਕਣ ਆਪਣੀ ਕੰਪਨੀ ਦੇ ਵਿੱਚ। ਇਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਪਰਲ ਦੇ ਵਿੱਚ ਕੰਮ ਕਰਦੇ ਰਹੇ, ਇਹਦੇ ਵਿੱਚ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਕਿਮ ਦੇ ਵਿੱਚ ਕੰਮ ਕਰਦੇ ਰਹੇ।
ਪੇਮੈਂਟ ਦਾ ਮੋਡ ਕੀ ਆ? ਕਿਹੜੇ ਡੀਡੀ ਲੈਂਦੇ ਆ ਜਾਂ ਕੈਸ਼ ਲੈਂਦੇ ਆ ਜਾਂ ਕਿਹੜੇ, ਕੋਈ ਆਈਡੀਆ?
ਆ ਦੇਖੋ ਇਹਨਾਂ ਦੀਆਂ ਸਾਰੀਆਂ ਨੇ ਕਿ ਇਹਨਾਂ ਨੇ ਬਹੁਤ ਸਾਰੇ ਲੋਕਾਂ ਕੋਲੋਂ ਬਲੈਂਕ ਚੈੱਕ ਲੈ ਲਏ, ਬਹੁਤ ਸਾਰੇ ਲੋਕਾਂ ਕੋਲੋਂ ਪੈਸਾ ਕੈਸ਼ ਵਿੱਚ ਲੈ ਰਹੇ ਆ। ਕਿਆ ਮਤਲਬ ਇਹਨਾਂ ਦੀਆਂ ਫੋਟੋਗ੍ਰਾਫਸ ਨੇ ਮੇਰੇ ਕੋਲ ਵਿਦ ਨੰਬਰ ਫੋਟੋਗ੍ਰਾਫਸ ਨੇ ਕਿ ਕਿਹੜੇ ਬੰਦੇ ਨੇ ਫੋਟੋਗ੍ਰਾਫਸ ਪਾਏ ਆ। ਇਹ ਛੇ ਲੱਖ ਅੱਠ ਲੱਖ ਰੁਪਈਆ ਜਿਹੜਾ ਆ ਉਹ ਕੈਸ਼ ਦੇ ਵਿੱਚ ਲੋਕਾਂ ਕੋਲ ਲੈ ਰਹੇ ਨੇ। ਪੰਜਾਬ ਦੇ ਵਿੱਚੋਂ ਜਦੋਂ ਤੱਕ ਮੈਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ, ਇਹਨਾਂ ਦੀ ਕੰਪਨੀ ਦੇ ਨੁਮਾਇੰਦੇ ਦਾ ਕਹਿਣਾ ਕਿ ਛੇ ਸੌ ਕਰੋੜ ਰੁਪਈਆ ਇਕੱਠਾ ਕਰ ਚੁੱਕੇ ਆ। ਇਹਦੇ ਵਿੱਚ ਕੁਝ ਗਿਆਰਾਂ ਕੁ ਬੰਦੇ ਨੇ ਜਿਹੜੇ ਵੱਖ-ਵੱਖ ਕੰਪਨੀਆਂ ਦੇ ਵਿੱਚ ਡਾਇਰੈਕਟਰ ਬਣ ਕੇ ਇਹਨਾਂ ਨੇ ਕੋਈ ਬਾਰਾਂ ਕੰਪਨੀਆਂ ਰਜਿਸਟਰਡ ਕਰਾਈਆਂ। ਔਰ ਮੇਰਾ ਸਭ ਤੋਂ ਪਹਿਲਾ ਸ਼ੱਕ ਹੀ ਇਹਨਾਂ ਦੇ ਉੱਤੇ ਇਸ ਕਰਕੇ ਗਿਆ ਕਿ ਜਿਹੜੀਆਂ ਬਾਰਾਂ ਕੰਪਨੀਆਂ ਇਹਨਾਂ ਨੇ ਰਜਿਸਟਰਡ ਕਰਾਈਆਂ, ਉਹਨਾਂ ਦਾ ਉਹਨਾਂ ਦੇ ਵਿੱਚੋਂ ਅੱਠ ਕੰਪਨੀਆਂ ਦਾ ਪਤਾ ਲਗਭਗ ਇੱਕ ਹੀ ਹੈ। ਤੋਂ ਬਿਨਾਂ ਜਿੰਨਾ ਚਿਰ ਤੁਸੀਂ ਆਰ ਬੀ ਆਈ ਨੂੰ ਨਹੀਂ ਦੱਸਦੇ, ਜਿੰਨਾ ਚਿਰ ਤੁਸੀਂ ਕੋਈ ਫਾਈਨੈਂਸ ਕੰਪਨੀ ਨਹੀਂ ਰਜਿਸਟਰਡ ਕਰਾਉਂਦੇ, ਉਨੀ ਦੇਰ ਤੱਕ ਤੁਸੀਂ ਕੋਈ ਬੈਂਕਿੰਗ ਜਾਂ ਮਾਈਕਰੋ ਫਾਈਨੈਂਸ ਕੰਪਨੀ ਰਜਿਸਟਰਡ ਨਹੀਂ ਕਰਾਉਂਦੇ, ਤੁਸੀਂ ਕਿਸੇ ਕੋਲੋਂ ਪੈਸਾ ਇਨਵੈਸਟ ਨਹੀਂ ਕਰਵਾ ਸਕਦੇ, ਨਾ ਕਿਸੇ ਕੋਲੋਂ ਪੈਸਾ ਲੈ ਸਕਦੇ ਹੋ, ਨਾ ਉਹਨੂੰ ਵਿਆਜ ਦੇ ਸਕਦੇ ਹੋ, ਨਾ ਉਹਦੇ ਫਿਕਸ ਡਿਪੋਜ਼ਿਟ ਕਰ ਸਕਦੇ ਹੋ। ਮੇਰੇ ਕੋਲ ਹੈ ਔਰ ਇਹ ਜਿਹੜੀ ਹੈ ਮੈਂ ਪੁਲਿਸ ਨੂੰ ਵੀ ਦੇ ਚੁੱਕਾ ਆ। ਆਹ ਬਲੈਂਕ ਚੈੱਕ ਹੈ ਜੀ ਇਹਨਾਂ ਦਾ, ਲਗਭਗ ਪੰਦਰਾਂ ਹਜ਼ਾਰ ਰੁਪਏ ਦਾ ਬਲੈਂਕ ਚੈੱਕ ਹੈ। ਔਰ ਆਹ ਦੇਖੋ ਇਹ ਮੈਂਬਰਸ਼ਿਪ ਕੰਟਰੀਬਿਊਸ਼ਨ ਇੱਕ ਫਾਰਮ ਭਰਦੇ ਨੇ ਜਿਹਦੇ ਤਹਿਤ ਇਹ ਜਿਹੜਾ ਕਰਵਾਉਂਦੇ ਨੇ। ਆਹ ਕੁਝ ਇਹਨਾਂ ਦੀ ਟੀਮ ਹੈ ਜਿਹੜੀ ਕੈਸ਼ ਦੇ ਵਿੱਚ ਪੈਸਾ ਲੈ ਰਹੀ ਹੈ। ਬੜੀ ਹੈਰਾਨੀਜਨਕ ਗੱਲ ਸਾਹਮਣੇ ਆਈ ਕਿ ਜਿਹੜੇ ਇਹਨਾਂ ਦੇ ਚੈੱਕ ਦੇ ਉੱਤੇ ਸਾਈਨ ਹੈ, ਤੁਸੀਂ ਸਾਈਨ ਤੋਂ ਹੀ ਪਤਾ ਵੇਖ ਲੋਗੇ ਕਿ ਕਿੰਨਾ ਕੁ ਅਨਪੜ੍ਹ ਬੰਦਾ ਹੋਊਗਾ ਜਿਹਨੇ ਪੰਜਾਬੀ ਦੇ ਵਿੱਚ ਬੜੇ ਟੁੱਟੇ ਫੁੱਟੇ ਸਿਗਨੇਚਰ ਕੀਤੇ ਆ।
ਕਿ ਪੰਜਾਬ ਦੇ ਲੋਕਾਂ ਨੂੰ ਅਜੇ ਵੀ ਸਮਝ ਨਹੀਂ ਆਈ ਕਿ ਬਹੁਤ ਵੱਡੀਆਂ ਕੰਪਨੀਆਂ ਜਿਹੜੀਆਂ ਪਰਲ ਵਰਗੀਆਂ ਜਾਂ ਕਰਾਊਨ ਵਰਗੀਆਂ ਜਾਂ ਹੋਰ ਚਿੱਟ ਫੰਡ ਕੰਪਨੀਆਂ ਜਿਹੜੀਆਂ ਐਡੇ ਐਡੇ ਵੱਡੀਆਂ ਰਕਮਾਂ ਦੇ ਘੁਟਾਲੇ ਕਰ ਚੁੱਕੇ ਆ, ਤੇ ਫਿਰ ਕੋਈ ਅਜਿਹੇ ਘੁਟਾਲੇ ਦੀ ਸਮੈਲ ਆ ਰਹੀ ਸਾਡੇ ਜ਼ਿਲ੍ਹੇ 'ਚੋਂ।
ਇਹਨਾਂ ਨੇ ਪਿਛਲੇ ਦਿਨੀ ਜਿਹੜੇ ਆਪਣੇ ਇਹਨਾਂ ਦੇ ਹੈਗੇ ਸੀ, ਜਿਹੜੇ ਇਹਨਾਂ ਦੇ ਏਜੰਟਸ ਕੰਮ ਕਰਦੇ ਸੀ, ਉਹਨਾਂ ਨੂੰ ਇਹਨਾਂ ਨੇ ਕੁਝ ਇਨਾਮ ਤਕਸੀਮ ਕੀਤੇ, ਉਹਦੀਆਂ ਵੀ ਫੋਟੋਗ੍ਰਾਫਸ ਨੇ ਮੇਰੇ ਕੋਲ।
ਏਜੰਟ ਕਹਿੰਦੇ ਬੜੇ ਵਧੀਆ, ਬੜੇ ਮਹਿੰਗੇ ਇਨਾਮ ਜਿਹੜੇ ਤਕਸੀਮ।
ਬਿਲਕੁਲ ਬਿਲਕੁਲ, ਉਹਨਾਂ ਨੂੰ ਥਾਰਾਂ ਵੰਡੀਆਂ ਗਈਆਂ ਸਰ, ਔਰ ਵਿਟਾਰਾ ਬਰੀਜ਼ਾ ਗੱਡੀਆਂ ਮਰੂਤੀ ਦੀਆਂ, ਔਰ ਥਾਰ ਜਿਹੜੀ ਹੈ ਉਹ ਦਿੱਤੀ ਗਈ ਜਾਂ ਵਿਟਾਰਾ ਬਰੀਜ਼ਾ ਦਿੱਤੀ ਗਈ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾ ਦਿਓ ਜੀ, ਜਿੱਥੇ ਇਹਨਾਂ ਨੇ ਵੰਡੇ ਉਹਦੇ ਹੋਟਲ ਦੇ ਬਾਹਰ ਜਿਹੜਾ ਜਫਲਪੁਰ ਸਾਹਿਬ ਬੈਨਰ ਲੱਗਿਆ ਸੀ welcome ਵਾਸਤੇ, ਉਹ ਐਮ ਐਮ ਫੂਡ ਦਾ ਲੱਗਿਆ ਸੀ। ਹਾਂਜੀ, ਪਰ ਜਿੱਥੇ ਇਨਾਮ ਵੰਡੇ ਗਏ ਉੱਥੇ ਇਹਨਾਂ ਦੀ ਇੱਕ ਕੰਪਨੀ ਹੈ Set Life Service India Private Limited, ਉਹਦਾ ਬੈਨਰ ਲੱਗਿਆ ਸੀ। ਇਹ ਤੋਂ ਇਹਨਾਂ ਦੇ ਉੱਤੇ ਸ਼ੱਕ ਪੈ ਰਿਹਾ ਮੈਨੂੰ ਕਿ ਇਹ ਪੈਸਾ ਕਿਹੜੀ ਕੰਪਨੀ ਵਿੱਚ ਇਨਵੈਸਟ ਕਰ ਰਹੇ ਨੇ, ਇਹ ਪੈਸਾ ਲੈ ਕਿਹੜੀ ਕੰਪਨੀ ਦੇ ਨਾਮ ਦੇ ਉੱਤੇ ਰਹੇ ਨੇ, ਲੋਕਾਂ ਨੂੰ ਪ੍ਰੋਜੈਕਟ ਜਿਹੜੇ ਨੇ ਉਹ ਮਿਲਕ ਦੇ ਦਿਖਾ ਰਹੇ ਨੇ ਤੇ ਪੈਸਾ ਇਕੱਠਾ ਕਰਕੇ ਹੋਰ ਕੰਪਨੀਆਂ ਆਪਣੀਆਂ ਦੇ ਵਿੱਚੋਂ ਇਨਾਮ ਤਕਸੀਮ ਕਰ ਰਹੇ ਨੇ। ਕਿ ਜਦੋਂ ਇਹਨਾਂ ਦੀ ਸ਼ਿਕਾਇਤ ਹੋ ਗਈ, ਇਹਨਾਂ ਦੇ ਏਜੰਟ ਸਾਹਿਬਾਨ ਨੂੰ ਲੋਕਾਂ ਨੂੰ ਪਤਾ ਹੈ ਕਿ ਇਹ ਫਿਕਸਡ ਡਿਪੋਜ਼ਿਟ ਕਰ ਰਹੇ ਸਨ, ਉਦੋਂ ਦਾ ਇਹਨਾਂ ਨੇ ਆਪਣੀ ਐਫ ਡੀ ਬੰਦ ਕਰ ਦਿੱਤੀ। ਪਤਾ
ਪਤਾ ਲੱਗਦਾ ਫਿਰ ਕੋਈ ਦਾਲ 'ਚ ਕੁਝ ਕਾਲਾ ਹੈਗਾ ਕਿ ਜਿਹੜਾ ਇਹ।
ਜਾਫਲਪੁਰ ਸਾਹਿਬ, ਜੇ ਤੇ ਗੱਲ ਦਾਲ ਦੀ ਕਰਨੀ ਹੈ ਤੇ ਪੂਰੀ ਦਾਲ ਹੀ ਕਾਲੀ ਹੈ। ਇਹਨਾਂ ਦੀ ਜ਼ਮੀਰ ਪਤਾ ਨਹੀਂ ਜਾਫਲਪੁਰ ਸਾਹਿਬ ਕਦੋਂ ਜਾਗਣੀ ਹੈ ਕਿ ਇਹਨਾਂ ਨੇ ਪਹਿਲਾਂ ਪਰਲ ਦੇ ਵਿੱਚ ਲੋਕਾਂ ਦੇ ਕਰੋੜਾਂ ਰੁਪਏ ਖਰਾਬ ਕਰਾਏ, ਫਿਰ ਕਿਮ ਦੇ ਵਿੱਚ ਕਰੋੜਾਂ ਰੁਪਏ ਖਰਾਬ ਕਰਾਏ, ਫਿਰ ਫਿਰ ਮੈਸ ਮਾਰਕੀਟ ਕੰਪਨੀ ਆਈ ਸੀ ਉਹਦੇ ਵਿੱਚ ਕਰੋੜਾਂ ਰੁਪਏ ਲੋਕਾਂ ਦੇ ਖਰਾਬ ਕਰਵਾਏ। ਹੁਣ ਜਿਹੜੀ ਇਹ ਮੈਕ ਲਾਈਫ ਕੰਪਨੀ ਆਈ ਹੈ ਇਹਦੇ ਵਿੱਚ ਲੋਕਾਂ ਦੀ ਕਰੋੜਾਂ ਰੁਪਈਆਂ ਦੀ ਇਨਵੈਸਟਮੈਂਟ ਕਰਾ ਰਹੇ ਆ। ਮੈਂ ਇਹਨਾਂ ਦੀ ਸ਼ਿਕਾਇਤ ਕਰਨ ਤੋਂ ਪਹਿਲਾਂ ਸਤਨਾਮ ਸਿੰਘ ਬਾਜਵਾ ਆ ਇਹਨਾਂ ਦਾ ਨੰਬਰ ਲਿਖਿਆ ਹੋਇਆ ਮੈਂ ਉੱਪਰ, ਇਹਨਾਂ ਨਾਲ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਮੈਂ ਪੁੱਛਿਆ ਜੀ ਤੁਸੀਂ ਡਾਇਰੈਕਟਰ ਹੋ, ਇਹ ਪਹਿਲਾਂ ਹੀ ਝੂਠ ਬੋਲ ਗਏ ਮੈਨੂੰ, ਕਹਿੰਦੇ ਨਹੀਂ ਮੈਂ ਡਾਇਰੈਕਟਰ ਨਹੀਂ ਹੈਗਾ।
ਤੇ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਕਿ ਤੁਹਾਡਾ ਜਿਹੜਾ ਇਹ ਕੰਪਨੀ ਦਾ ਕੰਮ ਆ ਜਾਂ ਕ੍ਰਾਈਟੇਰੀਆ ਬਿਲਕੁਲ ਜਾਇਜ਼ ਹੈ ਜੀ? ਇਹ
ਸਰ, ਮੈਂ ਨਾ ਇਸ ਟਾਈਮ ਮੀਟਿੰਗ 'ਚ, ਤੁਹਾਨੂੰ ਆਵਾਜ਼ ਆ ਰਹੀ ਹੋਣੀ ਆ।
ਸੱਪ ਲੰਘ ਜਾਣ ਤੋਂ ਬਾਅਦ ਉਹਦੀ ਲੀਕ ਨੂੰ ਕੁੱਟਣਾ ਇੱਕ ਰਵਾਇਤ ਬਣ ਚੁੱਕੀ ਆ। ਉਸ ਤੋਂ ਬਾਅਦ ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਭਾਰਤ ਸਰਕਾਰ ਹੋਵੇ, ਚਾਹੇ ਸਮਾਜ ਸੇਵੀ ਜਥੇਬੰਦੀਆਂ ਹੋਣ ਜਾਂ ਫਿਰ ਮੀਡੀਆ ਹੋਵੇ, ਫਿਰ ਉਹ ਵਾਲ ਦੀ ਖੱਲ ਲਾਹੁਣ ਤੱਕ ਜਾਂਦਾ। ਸੋ ਅਜਿਹਾ ਹੀ ਇੱਕ ਮਾਮਲਾ ਪੰਜਾਬ ਦੇ ਵਿੱਚ ਸਾਹਮਣੇ ਆ ਰਿਹਾ, ਜਿਹਦੀਆਂ ਤਾਰਾਂ ਜ਼ਿਲ੍ਹਾ ਗੁਰਦਾਸਪੁਰ ਵਿੱਚ ਜੁੜੀਆਂ ਹੋਈਆਂ ਨੇ ਔਰ ਇਸ ਵੱਡੇ ਘਪਲੇ ਦੇ ਵਿੱਚ, ਇਸ ਵੱਡੇ ਸਕੈਮ ਦੇ ਵਿੱਚ ਛੇ ਸੌ ਕਰੋੜ ਤੋਂ ਵੱਧ ਦਾ ਸਰਮਾਇਆ ਆਮ ਲੋਕਾਂ ਕੋਲੋਂ ਲੁੱਟ ਕੇ ਕੁਝ ਬੇਨਾਮੀ ਕੰਪਨੀਆਂ ਜਿਹੜੀਆਂ ਅਨਅਥਰਾਈਜ਼ ਕੰਪਨੀਆਂ ਨੇ, ਉਹਨਾਂ ਵੱਲੋਂ ਵੱਡਾ ਘਪਲਾ ਕੀਤਾ ਜਾ ਰਿਹਾ। ਇਸ ਘਪਲੇ ਨੂੰ ਉਜਾਗਰ ਕਰਨ ਲਈ ਆ ਸਾਡੇ ਬਹੁਤ ਹੀ ਸੀਨੀਅਰ ਪੱਤਰਕਾਰ ਅਤੇ ਸੋਸ਼ਲ ਐਕਟਿਵਿਸਟ ਗੁਰਪ੍ਰੀਤ ਸਿੰਘ ਡਾਲਾ ਸਾਹਮਣੇ ਆਏ ਆ, ਜਿਨ੍ਹਾਂ ਵੱਲੋਂ ਬਕਾਇਦਾ ਤੌਰ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਐਸਐਸਪੀ ਰਾਹੀਂ ਜਿਹੜਾ ਡੀਐਸਪੀ ਦੀਨਾਨਗਰ ਉਹਨਾਂ ਨੂੰ ਸ਼ਿਕਾਇਤ ਵੀ ਕੀਤੀ ਹੋਈ ਆ। ਇਹ ਡਾਲਾ ਸਾਹਿਬ, ਇਹ ਕੀ ਮਸਲਾ ਕਿ ਪੰਜਾਬ ਦੇ ਲੋਕਾਂ ਨੂੰ ਅਜੇ ਵੀ ਸਮਝ ਨਹੀਂ ਆਈ ਕਿ ਬਹੁਤ ਵੱਡੀਆਂ ਕੰਪਨੀਆਂ ਜਿਹੜੀਆਂ ਪਰਲ ਵਰਗੀਆਂ ਜਾਂ ਕਰਾਊਨ ਵਰਗੀਆਂ ਜੋ ਹੋਰ ਚਿੱਟ ਫੰਡ ਕੰਪਨੀਆਂ ਜਿਹੜੀਆਂ ਐਡੇ ਐਡੇ ਵੱਡੀਆਂ ਰਕਮਾਂ ਦੇ ਘੁਟਾਲੇ ਕਰ ਚੁੱਕੇ ਆ, ਤੇ ਫਿਰ ਕੋਈ ਅਜਿਹੇ ਘੁਟਾਲੇ ਦੀ ਸਮੈਲ ਆ ਰਹੀ ਸਾਡੇ ਜ਼ਿਲ੍ਹੇ 'ਚੋਂ?
ਪਹਿਲਾਂ ਤੇ ਜਫਲਪੁਰ ਸਾਹਿਬ ਬਹੁਤ ਧੰਨਵਾਦ ਤੁਹਾਡਾ ਔਰ punjabi lok channel ਦੇਖ ਰਹੇ ਦਰਸ਼ਕਾਂ ਦਾ ਬਹੁਤ ਧੰਨਵਾਦ। ਜਿੱਥੇ ਤੁਸੀਂ ਗੱਲ ਕੀਤੀ ਕਿ ਸੱਪ ਲੰਘ ਜਾਣ ਤੋਂ ਬਾਅਦ ਜਿਹੜੀ ਉਹਦੀ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ ਹੁੰਦਾ। ਦੇਖੋ, ਲੋਕ ਸਾਡੇ ਜਿਹੜੇ ਨੇ ਉਹ ਜਫਲਪੁਰ ਸਾਹਿਬ ਭੋਲੇ ਭਾਲੇ ਨੇ ਔਰ ਸਾਡੀ ਜਿਹੜੀ ਹੈ ਇਹ ਬਾਰਡਰ ਬੈਲਟ ਹੈ, ਬਿਲਕੁਲ ਅਸੀਂ ਪਾਕਿਸਤਾਨ ਦੇ ਨਾਲ ਜੁੜਦੇ ਹਾਂ ਔਰ ਸਾਡੇ ਲੋਕਾਂ ਦੇ ਵਿੱਚ ਜਿਹੜੀ ਐਜੂਕੇਸ਼ਨ ਦੀ ਕਮੀ ਹੋਣ ਦਾ ਜਿਹੜਾ ਫਾਇਦਾ ਹੈ ਨੇ ਇਹ ਚਿੱਟ ਫੰਡ ਕੰਪਨੀਆਂ ਜਿਹੜੀਆਂ ਉਹ ਚੁੱਕ ਜਾਂਦੀਆਂ। ਜਿੱਥੇ ਪਿਛਲੇ ਦਿਨੀ ਮੇਰਾ ਧਿਆਨ ਇਸ ਤਰ੍ਹਾਂ ਦੀ ਇੱਕ ਕੰਪਨੀ ਵੱਲ ਗਿਆ ਜਿਹੜੀ ਪੰਜਾਬ ਦੇ ਵਿੱਚ ਮਿਲਕ ਪ੍ਰੋਡਕਟ ਬਣਾਉਣ ਦਾ ਕੰਮ ਕਰਦੀ ਹੈ। ਉਹਦੇ ਤਾਰ ਜਿਹੜੇ ਨੇ ਗੁਰਦਾਸਪੁਰ ਦੇ ਨਾਲ ਵੀ ਜੁੜੇ ਨੇ, ਕਾਰਨ ਹੈ ਕਿ ਇੱਥੇ ਵੀ ਉਹਦਾ ਇੱਕ ਜਿਹੜਾ ਆ ਉਹ ਪਲਾਂਟ ਲੱਗਾ ਹੈ ਤੇ ਉਹਦੇ ਵਿੱਚ ਅਲੱਗ-ਅਲੱਗ ਲੋਕ ਜਿਹੜੇ ਨੇ ਉਹ ਇਨਵੈਸਟਮੈਂਟ ਕਰ ਰਹੇ ਸਨ, ਜਿਹੜੀ ਉਹਨਾਂ ਦੀ ਜਮ੍ਹਾਂ ਪੂੰਜੀ ਹੈ ਉਹਦੇ ਵਿੱਚ ਪੈਸਾ ਲਗਾ ਰਹੇ ਸਨ। ਮੇਰੇ ਨਾਲ ਵੀ ਕੋਈ ਸੰਪਰਕ ਇੱਦਾਂ ਦੇ ਲੋਕਾਂ ਵੱਲੋਂ ਕੀਤਾ ਗਿਆ ਤੇ ਮੈਂ ਇਹ ਦੇਖਿਆ ਕਿ ਇਹ ਲੋਕ ਜਿਹੜੇ ਨੇ ਜਿਹੜਾ ਇਹ ਪੈਸਾ ਕਿਸ ਤਰ੍ਹਾਂ ਲਗਾ ਸਕਦੇ ਨੇ। ਔਰ ਜਦੋਂ ਇਹਦੀ ਮੈਂ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਤਾਂ ਆਹ ਖਿੱਦੂ ਜਿੱਦਾਂ ਫਰੋਲਿਆਂ ਜਫਲਪੁਰ ਸਾਹਿਬ ਉਹਦੇ ਵਿੱਚੋਂ ਲੀਰਾਂ ਨਿਕਲਦੀਆਂ ਤੇ ਇਹਦੇ ਵਿੱਚੋਂ ਲੀਰਾਂ ਨਿਕਲਦੀਆਂ ਗਈਆਂ। ਇਹਨਾਂ ਦੇ ਪੱਲੇ ਕੁਝ ਨਹੀਂ ਸੀ, ਇਹਨਾਂ ਕੋਲ ਕੋਈ ਇੱਦਾਂ ਦੀ ਅਥਾਰਟੀ ਨਹੀਂ, ਕੋਈ ਇਹਨਾਂ ਕੋਲ ਇੱਦਾਂ ਦਾ ਲਾਇਸੈਂਸ ਨਹੀਂ, ਕੋਈ ਇੱਦਾਂ ਦੀ ਇਹਨਾਂ ਦੇ ਕੋਲ ਕੋਈ ਅਨੁਮਤੀ ਨਹੀਂ ਕਿ ਇਸ ਤਰ੍ਹਾਂ ਇਹ ਲੋਕਾਂ ਦਾ ਜਿਹੜਾ ਆ ਕਰੋੜਾਂ ਰੁਪਏ ਇਨਵੈਸਟ ਕਰਵਾ ਸਕਣ ਆਪਣੀ ਕੰਪਨੀ ਦੇ ਵਿੱਚ,
ਜਿੰਨਾ ਪਾਸਟ ਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਕਰ ਚੁੱਕੀਆਂ, ਉੱਦਾਂ ਹੀ ਇਹ ਉਹੋ ਜਿਹਾ ਸਿਸਟਮ ਲੈ ਕੇ ਆਏ ਆ ਲੋਕਾਂ ਨੂੰ ਲੁੱਟਣ ਦਾ, ਇੱਕ ਨੈਟਵਰਕ ਸਿਸਟਮ ਹੋ ਗਿਆ ਜਾਂ ਇਨਵੈਸਟਮੈਂਟ ਸਿਸਟਮ ਹੋ ਗਿਆ।
ਹੂੰ ਦੇਖੋ ਜਫਲਪੁਰ ਸਾਹਿਬ, ਕੁਝ ਲੋਕ ਨੇ ਜਿਹੜੇ ਨਾ, ਕੁਝ ਹੀ ਲੋਕ ਨੇ ਜਿਹੜੇ ਇਹ ਕੰਪਨੀਆਂ ਦੇ ਵਿੱਚ ਲਗਾਤਾਰ ਪਹਿਲਾਂ ਵੀ ਕੰਮ ਕਰਦੇ ਰਹੇ ਔਰ ਉਹੀ ਆਪਣਾ ਨਾਮ ਚੇਂਜ ਕਰਕੇ, ਆਪਣੇ ਪਤੇ ਚੇਂਜ ਕਰਕੇ ਜਾਂ ਆਪਣੀਆਂ ਕੰਪਨੀਆਂ ਚੇਂਜ ਕਰਕੇ ਦੁਬਾਰਾ ਫੇਰ ਇਹ ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀ ਮਾਰਨ ਆਏ ਨੇ। ਇਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਪਰਲ ਦੇ ਵਿੱਚ ਕੰਮ ਕਰਦੇ ਰਹੇ, ਇਹਦੇ ਵਿੱਚ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਕਿਮ ਦੇ ਵਿੱਚ ਕੰਮ ਕਰਦੇ ਰਹੇ ਔਰ ਇਹਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਲੋਕ ਹੈ ਜਿਹੜੇ ਬਾਅਦ ਵਿੱਚ ਮੈਸ ਮਾਰਕ ਵਿੱਚ ਵੀ ਕੰਮ ਕਰਦੇ ਰਹੇ ਔਰ ਇਹ ਕੰਪਨੀਆਂ ਜਿਹੜੀਆਂ ਕਰੋੜਾਂ ਰੁਪਏ ਲੈ ਕੇ ਹੁਣ ਤੱਕ ਇੱਥੋਂ ਰਫੂ ਚੱਕਰ ਹੋ ਚੁੱਕੀਆਂ। ਅਸਲ ਵਿੱਚ ਜਿਹੜੀਆਂ ਕੰਪਨੀਆਂ ਰਫੂ ਚੱਕਰ ਜਿਹੜੀਆਂ ਹੋ ਜਾਂਦੀਆਂ ਉਹ ਤੇ ਬਾਅਦ ਦੀ ਗੱਲ ਹੈ, ਪਰ ਜਦੋਂ ਇਹ ਇਨਵੈਸਟਮੈਂਟਸ ਕਰਾਉਂਦੇ ਨੇ ਜਾਂ ਜਦੋਂ ਇਹ ਪੈਸਾ ਲੈਂਦੇ ਨੇ, ਇਹਨਾਂ ਨੇ ਜਦੋਂ ਆਪਣੀਆਂ ਕੰਪਨੀਆਂ ਰਜਿਸਟਰਡ ਕਰਾਈਆਂ ਹੁੰਦੀਆਂ ਤਾਂ ਉਦੋਂ ਸਰਕਾਰ ਨੂੰ ਕੁਝ ਹੋਰ ਕਹਿ ਕੇ ਕਰਵਾਈਆਂ ਹੁੰਦੀਆਂ, ਪਰ ਜਦੋਂ ਇੱਦਾਂ ਕੰਮ ਕਰਦੇ ਨੇ ਫਿਰ ਇਹ ਬਿਲਕੁਲ ਕਾਨੂੰਨਾਂ ਨੂੰ ਛਿੱਕੇ ਤੇ ਟੰਗ ਕੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਜਦੋਂ ਇਹਨਾਂ ਦੀ ਇਨਵੈਸਟਮੈਂਟ ਹੁੰਦੀ, ਜਦੋਂ ਇਹਨਾਂ ਦੀ ਜਾਂਚ ਹੁੰਦੀ ਹੈ ਤਾਂ ਫਿਰ ਇਹ ਕੰਪਨੀਆਂ ਬੰਦ ਹੋ ਜਾਂਦੀਆਂ ਔਰ ਬਹੁਤ ਸਾਰੇ ਲੋਕਾਂ ਦਾ ਪੈਸਾ ਜਿਹੜਾ ਹੈ ਉਹ ਇਹਨਾਂ ਦੇ ਅਕਾਊਂਟਸ ਦੇ ਵਿੱਚ ਦੱਬਿਆ ਖੱਬਿਆ ਰਹਿ ਜਾਂਦਾ, ਜਿਹੜਾ ਲੋਕਾਂ ਨੂੰ ਮਿਲਦਾ ਨਹੀਂ।
ਇਹ ਜਿਹੜਾ ਗੁਰਦਾਸਪੁਰ ਦੇ ਵਿੱਚ ਇਹ ਜਿਹੜਾ ਹੋਇਆ ਰਿਹਾ ਚਿੱਟ ਫੰਡ ਘਟਾਲਾ ਵਾ ਜਾਂ ਕਥਿਤ ਡਿਪੋਜ਼ਿਟ ਆ, ਇਹ ਕਦੋਂ ਕੁ ਸ਼ੁਰੂ ਹੋਇਆ ਹੈ?
ਹੂੰ ਹੂੰ ਮੈਂ ਦੱਸਦਾ, ਇਹਦੀ ਥੋੜ੍ਹੀ ਜਿਹੀ ਕਹਾਣੀ ਲੰਮੀ ਹੈ ਜਫਲਪੁਰ ਸਾਹਿਬ। ਇਹਦੇ ਵਿੱਚ ਕੁਝ ਗਿਆਰਾਂ ਕੁ ਬੰਦੇ ਨੇ ਜਿਹੜੇ ਵੱਖ-ਵੱਖ ਕੰਪਨੀਆਂ ਦੇ ਵਿੱਚ ਡਾਇਰੈਕਟਰ ਬਣ ਕੇ ਇਹਨਾਂ ਨੇ ਕੋਈ ਬਾਰਾਂ ਕੰਪਨੀਆਂ ਰਜਿਸਟਰਡ ਕਰਾਈਆਂ ਔਰ ਮੇਰਾ ਸਭ ਤੋਂ ਪਹਿਲਾ ਸ਼ੱਕ ਹੀ ਇਹਨਾਂ ਦੇ ਉੱਤੇ ਇਸ ਕਰਕੇ ਗਿਆ ਕਿ ਜਿਹੜੀਆਂ ਬਾਰਾਂ ਕੰਪਨੀਆਂ ਇਹਨਾਂ ਨੇ ਰਜਿਸਟਰਡ ਕਰਾਈਆਂ ਉਹਨਾਂ ਦਾ ਉਹਨਾਂ ਦੇ ਵਿੱਚੋਂ ਅੱਠ ਕੰਪਨੀਆਂ ਦਾ ਪਤਾ ਲਗਭਗ ਇੱਕ ਹੀ ਹੈ। ਇਹ ਸੋਹਾਨਾ ਰੋਡ ਗੁੜਗਾਉਂ ਹਰਿਆਣਾ ਦੇ ਵਿੱਚ ਰਜਿਸਟਰਡ ਨੇ। ਸਿਰਫ ਇੱਕ ਐਸ ਸੀ ਓ ਇਹਨਾਂ ਨੇ ਬਦਲੇ ਨੇ, ਇੱਕ ਦੁਕਾਨ ਦਾ ਨੰਬਰ ਸਿਰਫ ਚੇਂਜ ਹੈ, ਬਾਕੀ ਇੱਕ ਹੀ ਐਡਰੈਸ ਦੇ ਉੱਤੇ ਲਗਭਗ ਅੱਠ ਕੰਪਨੀਆਂ, ਗਿਆਰਾਂ ਬੰਦੇ ਨੇ ਬਾਰਾਂ ਕੰਪਨੀਆਂ ਰਜਿਸਟਰਡ ਕਰਾਈਆਂ।
ਉਹਦੇ ਤੋਂ ਬਾਅਦ ਇਹਨਾਂ ਨੇ ਲੋਕਾਂ ਨੂੰ ਇੱਕ ਲਾਲਚ ਦੇਣਾ ਸ਼ੁਰੂ ਕੀਤਾ ਕਿ ਅਸੀਂ ਪੰਜਾਬ ਦੇ ਵਿੱਚ, ਪਹਿਲਾਂ ਤੇ ਇਹ ਕਹਿੰਦੇ ਸੀ ਅਸੀਂ ਯੂਪੀ ਦੇ ਵਿੱਚ ਸਾਡੇ ਡੇਢ ਸੌ ਏਕੜ ਦੇ ਜਿਹੜੇ ਨੇ ਉਹ ਅਨਾਰਾਂ ਦੇ ਬਾਗ ਨੇ, ਉਹਦਾ ਅਸੀਂ ਜੂਸ ਜਿਹੜਾ ਬਣਾ ਕੇ ਤੇ ਵੇਚਦੇ ਹਾਂ। ਉਹਦੇ ਤੋਂ ਬਾਅਦ ਫਿਰ ਇਹਨਾਂ ਨੇ ਕਿਹਾ ਜੀ ਅਸੀਂ ਪੰਜਾਬ ਦੇ ਵਿੱਚ ਜਿਹੜੇ ਨੇ ਆਪਣੇ ਮਿਲਕ ਪਲਾਂਟ ਲਗਾਉਣ ਜਾ ਰਹੇ ਹਾਂ। ਕੁਝ ਇਹਨਾਂ ਨੇ ਦੋ ਮਿਲਕ ਪਲਾਂਟ ਪੰਜਾਬ ਦੇ ਵਿੱਚ ਲਗਾਏ ਵੀ। ਉਹਦੇ ਤੋਂ ਬਾਅਦ ਇਹਨਾਂ ਨੇ ਜਿਹੜਾ ਗੁਰਦਾਸਪੁਰ ਦੇ ਵਿੱਚੋਂ ਪੈਸਾ ਇਕੱਠਾ ਕਰਨਾ ਸ਼ੁਰੂ ਕਰਤਾ। ਫਿਰ ਇਹਨਾਂ ਨੇ ਗੁਰਦਾਸਪੁਰ ਦੇ ਵਿੱਚ ਜਦੋਂ ਕਰੋੜਾਂ ਰੁਪਏ, ਇਹ ਲਗਭਗ ਜਿਹੜੀ ਆ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਅਠਾਰਾਂ ਤੋਂ ਪਿੱਛੇ ਕੰਮ ਕਰ ਰਹੀ ਆ, ਔਰ ਗੁਰਦਾਸਪੁਰ ਇਹਨਾਂ ਨੂੰ ਦੋ ਸਾਲ ਹੋ ਗਏ ਲਗਭਗ ਇਹ ਪਲਾਂਟ ਚਲਾ ਰਹੇ ਨੂੰ।
ਕਿੰਨਾ ਕੁ ਸਮਾਂ ਹੋ ਗਿਆ ਗੁਰਦਾਸਪੁਰ ਚ? ਗੁਰਦਾਸ
ਔਰ ਇਹ ਮਿਲਕ ਪ੍ਰੋਡਿਊਸਰ ਕੰਪਨੀ ਹੈ, ਇਹ ਦੁੱਧ ਬਾਹਰੋਂ ਖਰੀਦਦੇ ਨੇ ਤੇ ਉਹਦੇ ਵੱਖ-ਵੱਖ ਪ੍ਰੋਡਕਟ ਬਣਾ ਕੇ ਜਿਹੜੇ ਨੇ ਉਹ ਮਾਰਕੀਟ ਦੇ ਵਿੱਚ ਸੇਲ ਕਰਦੇ ਆ। ਪਰ ਲੋਕਾਂ ਨੂੰ, ਜਿਹੜੇ ਲੋਕ ਨੇ ਉਹਨਾਂ ਨੂੰ ਆਪਣੇ ਫਿਊਚਰ ਜਿਹੜੇ ਪ੍ਰੋਜੈਕਟਸ ਨੇ, ਜਿਹੜੇ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਲਗਾਉਣੇ ਆ, ਉਹਨਾਂ ਦਾ ਉਹਨਾਂ ਦਾ ਦੱਸ ਕੇ, ਹਾਂ, ਉਹਨਾਂ ਦਾ ਹਵਾਲਾ ਦੇ ਕੇ ਤੇ ਇਹ ਲੋਕਾਂ ਕੋਲੋਂ ਪੈਸੇ ਇਨਵੈਸਟ ਕਰਾਉਂਦੇ ਨੇ।
ਹਵਾਲਾ ਦੇ ਕੇ।
ਜਦੋਂ ਕਿ
ਅੱਛਾ, ਇਹ ਜਿਹੜੇ ਪੈਸੇ ਇਨਵੈਸਟ ਕਰਾਉਂਦੇ, ਆਮ ਤੌਰ ਤੇ ਜਿਹੜੀਆਂ ਇਹ ਕੰਪਨੀਆਂ ਹੁੰਦੀਆਂ ਇਹ ਪੈਸੇ ਡਬਲ ਕਰਨ ਦਾ ਕਰਦੀਆਂ, ਜਾਂ ਕੋਈ ਪਲਾਟ ਲੈ ਕੇ, ਜਾਂ ਕੋਈ ਘਰ ਲੈ ਕੇ, ਜਾਂ ਕੋਈ ਕੰਪਨੀ ਦੇ ਵਿੱਚ ਸ਼ੇਅਰ ਲੈ ਕੇ ਜਿਹੜਾ ਕਰਦੀਆਂ।
ਹੂੰ ਹਾਂ ਨਹੀਂ, ਵੇਖੋ ਇਹਦੇ ਵਿੱਚ ਜਿਹੜਾ ਆਰ ਬੀ ਆਈ ਤੋਂ ਰਜਿਸਟਰਡ ਹੋਣਾ ਬਹੁਤ ਜ਼ਰੂਰੀ ਹੁੰਦਾ। ਜਿੰਨਾ ਚਿਰ ਤੁਸੀਂ ਆਰ ਬੀ ਆਈ ਤੋਂ,
ਉਹਦੀ ਇੱਕ ਮੁੱਢਲੀ ਸ਼ਰਤ ਆ ਨਾ। ਇਹ ਕੰਪਨੀ ਦਾ ਫੰਡਾ ਕੀ ਆ ਜਿਹੜੀ ਡਿਪੋਜ਼ਿਟ ਲੈ ਰਿਹਾ?
ਜ਼ਰੂਰੀ ਸ਼ਰਤ ਹੈ ਜਾਫਲਪੁਰ ਸਾਹਿਬ, ਜ਼ਰੂਰੀ ਸ਼ਰਤ ਹੈ। ਉਹਦੇ ਤੋਂ ਬਿਨਾਂ ਜਿੰਨਾ ਚਿਰ ਤੁਸੀਂ ਆਰ ਬੀ ਆਈ ਨੂੰ ਨਹੀਂ ਦੱਸਦੇ, ਜਿੰਨਾ ਚਿਰ ਤੁਸੀਂ ਕੋਈ ਫਾਈਨੈਂਸ ਕੰਪਨੀ ਨਹੀਂ ਰਜਿਸਟਰਡ ਕਰਾਉਂਦੇ, ਉਨੀ ਦੇਰ ਤੱਕ ਤੁਸੀਂ ਕੋਈ ਬੈਂਕਿੰਗ ਜਾਂ ਮਾਈਕਰੋ ਫਾਈਨੈਂਸ ਕੰਪਨੀ ਰਜਿਸਟਰਡ ਨਹੀਂ ਕਰਾਉਂਦੇ, ਤੁਸੀਂ ਕਿਸੇ ਕੋਲੋਂ ਪੈਸਾ ਇਨਵੈਸਟ ਨਹੀਂ ਕਰਵਾ ਸਕਦੇ, ਨਾ ਕਿਸੇ ਕੋਲੋਂ ਪੈਸਾ ਲੈ ਸਕਦੇ ਹੋ, ਨਾ ਉਹਨੂੰ ਵਿਆਜ ਦੇ ਸਕਦੇ ਹੋ, ਨਾ ਉਹਦੇ ਫਿਕਸਡ ਡਿਪੋਜ਼ਿਟ ਕਰ ਸਕਦੇ ਹੋ। ਇਹ ਜਿਹੜੀ ਕੰਪਨੀ ਹੈ ਇਹ ਲੱਖਾਂ ਰੁਪਈਏ ਦੇ ਵਿੱਚ ਫਿਕਸਡ ਡਿਪੋਜ਼ਿਟ ਕਰ ਰਹੀ ਹੈ, ਆਰ ਡੀ ਕਰ ਰਹੀ ਹੈ, ਐਮ ਆਈ ਐਸ ਕਰ ਰਹੀ ਹੈ। ਇਸ ਤਰ੍ਹਾਂ ਦਾ ਪੈਸਾ ਇਨਵੈਸਟ ਕਰਨਾ, ਵੇਖੋ ਤੁਸੀਂ
ਇਹਦਾ ਪੇਮੈਂਟ ਦਾ ਮੋਡ ਕੀ ਆ? ਕਿਹੜੇ ਡੀਡੀ ਲੈਂਦੇ ਆ ਜਾਂ ਕੈਸ਼ ਲੈਂਦੇ ਆ ਜਾਂ ਕਿਹੜੇ, ਕੋਈ ਆਈਡੀਆ ਪਤਾ ਲੱਗੇ?
ਉਹਦੇ ਵਿੱਚ ਵੀ ਤੇ ਉਹਦੇ ਵਿੱਚ ਵੀ ਜਾਫਲਪੁਰ ਸਾਹਿਬ ਇਨਵੈਸਟੀਗੇਟ ਕਰਦੇ ਆ ਮੈਨੂੰ ਇਹ ਸਾਰਾ ਕੁਝ ਸਾਹਮਣੇ ਆਇਆ ਵੀ ਇਹਨਾਂ ਨੇ ਇਹ ਭੋਲੇ ਭਾਲੇ ਲੋਕ ਵਿਚਾਰੇ ਜਿਹੜੇ ਨੇ ਉਹਨਾਂ ਕੋਲੋਂ ਬਲੈਂਕ ਚੈੱਕ, ਖਾਲੀ ਚੈੱਕ ਤੱਕ ਇਹਨਾਂ ਨੇ ਲੋਕਾਂ ਕੋਲੋਂ ਲਏ ਹੋਏ ਆ। ਹਾਂਜੀ, ਔਰ ਮੇਰੇ ਕੋਲ ਬਹੁਤ ਸਾਰੇ ਇਹਨਾਂ ਦੇ ਖਿਲਾਫ ਜਿਹੜੇ ਨੇ, ਆ ਦੇਖੋ ਇਹਨਾਂ ਦੀਆਂ ਸਾਰੀਆਂ ਨੇ ਕਿ ਇਹਨਾਂ ਨੇ ਬਹੁਤ ਸਾਰੇ ਲੋਕਾਂ ਕੋਲੋਂ ਬਲੈਂਕ ਚੈੱਕ ਲੈ ਲਏ, ਬਹੁਤ ਸਾਰੇ ਲੋਕਾਂ ਕੋਲੋਂ ਪੈਸਾ ਕੈਸ਼ ਵਿੱਚ ਲੈ ਰਹੇ ਆ, ਬਹੁਤ ਸਾਰੇ ਲੋਕਾਂ ਕੋਲੋਂ ਯੂ ਪੀ ਆਈ ਕਰਵਾ ਰਹੇ ਨੇ, ਯੂ ਪੀ ਆਈ ਪੇਮੈਂਟ ਕਰਵਾ ਰਹੇ ਨੇ। ਪਰ ਸਭ ਤੋਂ ਵੱਡੀ ਗੱਲ ਤੇ ਜਾਫਲਪੁਰ ਸਾਹਿਬ ਇਹ ਹੈ ਕਿ ਇਹ ਬਿਲਕੁਲ ਬਿਲਕੁਲ ਹਰ ਚੀਜ਼ ਜਿਹੜੀ ਹੈ ਇਹਨਾਂ ਦੀ ਮੇਰੇ ਕੋਲ ਹੈ, ਔਰ ਇਹ ਜਿਹੜੀ ਹੈ ਮੈਂ ਪੁਲਿਸ ਨੂੰ ਵੀ ਦੇ ਚੁੱਕਾ ਆ।
ਇਹ ਬਲੈਂਕ ਚੈੱਕ ਦਾ ਕੋਈ ਆਪਣੇ ਕੋਲ ਹੈਗਾ ਪ੍ਰੂਫ?
ਆਹ ਬਲੈਂਕ ਚੈੱਕ ਹੈ ਜੀ ਇਹਨਾਂ ਦਾ, ਲਗਭਗ ਪੰਦਰਾਂ ਹਜ਼ਾਰ ਰੁਪਏ ਦਾ ਬਲੈਂਕ ਚੈੱਕ ਹੈ। ਔਰ ਆਹ ਦੇਖੋ ਇਹ ਮੈਂਬਰਸ਼ਿਪ ਕੰਟਰੀਬਿਊਸ਼ਨ ਇੱਕ ਫਾਰਮ ਭਰਦੇ ਨੇ ਜਿਹਦੇ ਤਹਿਤ ਇਹ ਜਿਹੜਾ ਕਰਵਾਉਂਦੇ ਨੇ। ਆਹ ਕੁਝ ਇਹਨਾਂ ਦੀ ਟੀਮ ਹੈ ਜਿਹੜੀ ਕੈਸ਼ ਦੇ ਵਿੱਚ ਪੈਸਾ ਲੈ ਰਹੀ ਹੈ।
ਹਾਂਜੀ, ਔਰ ਇਹਦੇ ਵਿੱਚ ਜਫਲਪੁਰ ਸਾਹਿਬ ਕਦੀ ਇਹਨਾਂ ਦੇ ਜਿਹੜੇ ਚੈੱਕ ਲਏ ਜਾਂਦੇ ਨੇ, ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾ ਦਿਓ। ਇਹ Mac life dairy producer company ਦੇ ਨਾਮ ਦਾ ਚੈੱਕ ਹੈ ਇੱਕ ਲੱਖ ਅੱਠ ਹਜ਼ਾਰ ਰੁਪਏ ਦਾ। ਪਰ ਜਦੋਂ ਦੂਸਰੇ ਚੈੱਕ ਇਹਨਾਂ ਦੇ ਆਪਾਂ ਚੈੱਕ ਕਰੀਦੇ ਨੇ, ਉਹ ਚੈੱਕ ਹੋਰ ਤਰ੍ਹਾਂ ਇਹਨਾਂ ਨੇ ਜਿਹੜੇ ਨੇ ਲਏ ਹੁੰਦੇ ਨੇ। ਇਹਨਾਂ ਦੀ ਇੱਕ ਇੱਕ ਜਿਹੜੀ ਚੀਜ਼ ਹੈ ਉਹ ਮੇਰੇ ਕੋਲ ਹੈ, ਔਰ ਇਹ ਸਾਰਾ ਕੁਝ ਜਿਹੜਾ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਭੇਜਿਆ ਸੀ, ਉਹਨਾਂ ਨੇ ਡੀਜੀਪੀ ਪੰਜਾਬ ਨੂੰ ਇਹਦੀ ਜਿਹੜੀ ਜਾਂਚ ਸੌਂਪੀ, ਔਰ ਉਹਦੇ ਤੋਂ ਬਾਅਦ ਐਸਐਸਪੀ ਗੁਰਦਾਸਪੁਰ ਦੇ ਥਰੂ ਡੀਐਸਪੀ ਰਜਿੰਦਰ ਮਨਹਾਸ ਨੇ ਦੀਨਾਨਗਰ, ਜਿਹੜੇ ਇਹਨਾਂ ਦੀ ਇਨਵੈਸਟੀਗੇਟ ਕਰ ਰਹੇ ਨੇ ਇਹਨਾਂ ਨੂੰ।
ਇਹ ਹਲਕਾ ਡੀਐਸਪੀ ਦੀਨਾਨਗਰ ਦਾ ਮਸਲਾ ਸਾਰਾ?
ਹਾਂ, ਇਹ ਐਕਚੁਅਲੀ ਅਸਲ ਦੇ ਵਿੱਚ ਜਿਹੜਾ ਇਹਨਾਂ ਦਾ ਇੱਕ ਜਿਹੜਾ ਮਿਲਕ ਪਲਾਂਟ ਹੈ ਉਹ ਦੁਰੰਗਲੇ ਦੇ ਵਿੱਚ ਲੱਗਾ ਹੋਇਆ, ਜਿਹੜਾ ਥਾਣਾ ਦੀਨਾਨਗਰ ਦੇ ਅਧੀਨ ਪੈਂਦਾ ਹੈ। ਔਰ ਜਫਲਪੁਰ ਸਾਹਿਬ, ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਲੋਕ ਅਜੇ ਤੱਕ ਪੀੜਤ ਲੋਕ ਇਸ ਕਰਕੇ ਸਾਹਮਣੇ ਨਹੀਂ ਆ ਰਹੇ। ਬਹੁਤ ਸਾਰੇ ਲੋਕਾਂ ਨੇ ਕਿਹਾ, ਵੇਖੋ ਤੁਸੀਂ ਕਿਤੇ ਫਿਕਸਡ ਡਿਪੋਜ਼ਿਟ ਕਰਾਉਂਦੇ ਹੋ, ਕਿਸੇ ਬੈਂਕ ਦੇ ਵਿੱਚ ਪੈਸਾ ਜਮ੍ਹਾਂ ਕਰਾਉਂਦੇ ਹੋ ਜਾਂ ਐਲ I C ਨੂੰ ਕਰਾਉਂਦੇ ਹੋ, ਤੁਹਾਨੂੰ ਖੁਦਾ ਨਾ ਖਾਸਤਾ ਕਿਤੇ ਲੋੜ ਪੈ ਜਾਂਦੀ ਹੈ ਤੇ ਤੁਸੀਂ ਉਹਦੇ ਕੁਝ ਪਰਸੈਂਟੇਜ ਕਟਵਾ ਕੇ ਉਹ ਪੈਸਾ ਵਾਪਸ ਲੈ ਸਕਦੇ ਹੋ। ਪਰ ਇਸ ਕੰਪਨੀ ਨੂੰ ਜਦੋਂ ਲੋਕਾਂ ਨੇ ਕਿਹਾ ਕਿ ਅਸੀਂ ਪੈਸਾ ਵਾਪਸ ਲੈਣਾ, ਤੇ ਇਹਨਾਂ ਨੇ ਕਿਹਾ ਨਹੀਂ, ਸਾਡੀ ਮੁੱਢਲੀ ਸ਼ਰਤ ਹੀ ਇਹ ਹੈ ਕਿ ਜੇਕਰ ਤੁਸੀਂ ਸਾਲ ਵਾਸਤੇ ਪੈਸਾ ਫਿਕਸ ਕਰਾਇਆ ਜਾਂ ਹੋਰ ਸਮੇਂ ਵਾਸਤੇ ਕਰਾਇਆ ਤੇ ਤੁਸੀਂ ਵਾਪਸ ਨਹੀਂ ਲੈ ਸਕਦੇ। ਫਿਕਸਡ ਡਿਪੋਜ਼ਿਟ ਇਹ ਕਰਦੇ ਕੀ ਹੈ, ਇਹਨਾਂ ਦੀਆਂ ਤਿੰਨ ਸਕੀਮਾਂ ਨੇ। ਪਹਿਲਾਂ ਤੇ ਤੁਸੀਂ ਇੱਕ ਕਿਸ਼ਤਾਂ ਦੇ ਨਾਲ ਪੈਸਾ ਜਮ੍ਹਾਂ ਕਰਵਾਉਂਦੇ ਹੋ, ਉਹਦੀ ਇਹ ਦਸ ਹਜ਼ਾਰ ਅੱਠ ਸੌ ਰੁਪਏ ਕਿਸ਼ਤ ਤੋਂ ਸ਼ੁਰੂ ਹੁੰਦੇ ਨੇ, ਉਹ ਤੁਸੀਂ ਕਿੰਨੇ ਸਾਲਾਂ ਲਈ ਕਰਾਉਣਾ ਚਾਹੁੰਦੇ ਹੋ, ਇਹਨਾਂ ਦੀ ਸਕੀਮ ਲੈਣੀ ਪੈਂਦੀ ਹੈ। ਦੂਸਰੀ ਸਕੀਮ ਹੈ ਕਿ ਤੁਸੀਂ ਫਿਕਸ ਇੱਕ ਵਾਰੀ ਪੈਸਾ ਜਮ੍ਹਾਂ ਕਰਾਤਾ, ਉਹਦਾ ਤੁਹਾਨੂੰ ਮਹੀਨਾ ਬਾਰ ਮਹੀਨਾ ਵਿਆਜ ਆਉਂਦਾ ਰਹਿੰਦਾ ਤੇ ਲਾਸਟ ਜਿੰਨੇ ਸਮੇਂ ਵਾਸਤੇ ਕਰਾਇਆ ਉਹਦੇ ਤੋਂ ਬਾਅਦ ਇਹ ਕਹਿੰਦੇ ਨੇ ਬੋਨਸ ਦੇ ਨਾਲ ਅਪਰੋਕਸੀਮੇਟਲੀ ਉਹਦੀ ਹੁੰਦੀ ਹੈ, ਉਹਦੀ ਕੋਈ ਫਿਕਸ ਨਹੀਂ ਹੈਗੀ, ਲੋਕਾਂ ਨੂੰ ਇਹ ਪਤਾ ਨਹੀਂ ਇਸ ਗੱਲ ਦਾ।
ਨਹੀਂ, ਇਹ ਵਿਆਜ ਮਹੀਨੇ ਬਾਅਦ ਮੋੜ ਦਿੰਦੇ ਆ ਕਿ ਜਾਂ?
ਹਾਂ, ਮਹੀਨੇ ਬਾਅਦ ਮੋੜ ਦਿੰਦੇ ਆ, ਪਰ ਉਹਦੇ ਵਿੱਚ ਇਹ ਹੈ ਵੀ ਉਹਦੇ ਵਿੱਚ ਜਿਹੜਾ ਇਹਨਾਂ ਨੇ ਲਿਖਿਆ ਹੁੰਦਾ ਉਹ ਲੋਕਾਂ ਨੂੰ, ਕਈਆਂ ਨੂੰ ਅਨਪੜ੍ਹ ਲੋਕ ਨੇ ਜਾਂ ਭੋਲੇ ਭਾਲੇ ਲੋਕ ਨੇ, ਉਹਨਾਂ ਨੂੰ ਪਤਾ ਨਹੀਂ ਕਿ ਜਿਹੜੀ ਇਹ ਪੰਜ ਸਾਲ ਬਾਅਦ ਜਾਂ ਤਿੰਨ ਸਾਲ ਬਾਅਦ ਪੈਸਾ ਦੇਣਗੇ ਉਹ ਅਪਰੋਕਸੀਮੇਟਲੀ ਜਿਹੜਾ ਹੈ ਉਹ ਉਹਦਾ ਅਮਾਉਂਟ ਹੁੰਦਾ, ਉਹ ਜ਼ਰੂਰੀ ਨਹੀਂ ਕਿ ਓਨਾ ਅਮਾਉਂਟ ਮਿਲਣਾ ਹੈ। ਔਰ ਤੀਸਰੀ ਜਿਹੜੀ ਇਹ ਕਰਦੇ ਨੇ ਉਹ ਛੇ ਸਾਲ ਅੱਠ ਮਹੀਨੇ ਵਾਸਤੇ ਪੈਸਾ ਜਮ੍ਹਾਂ ਕਰਦੇ ਨੇ, ਉਸ ਤੋਂ ਬਾਅਦ ਉਹ ਡਬਲ ਅਮਾਉਂਟ ਜਿਹੜੀ ਵਾਪਸ ਕਰਨ ਦਾ ਇਹ ਵਾਅਦਾ ਕਰ ਰਿਹਾ ਲੋਕਾਂ ਨਾਲ। ਪਰ ਇਹ ਆਰ ਬੀ ਆਈ ਤੋਂ ਬਿਨਾਂ ਪੁੱਛਣ ਤੋਂ, ਆਰ ਬੀ ਆਈ ਤੋਂ ਲਾਇਸੈਂਸ ਲੈਣ ਤੋਂ ਬਿਨਾਂ, ਫਾਈਨੈਂਸ ਕੰਪਨੀ ਲੈਣ ਤੋਂ ਬਿਨਾਂ ਆਹ ਲੋਕਾਂ ਦਾ ਪੈਸਾ ਡਿਪੋਜ਼ਿਟ ਨਹੀਂ ਕਰ ਸਕਦੇ, ਇੱਦਾਂ ਦੀ ਕੋਈ ਵੀ ਇਨਵੈਸਟਮੈਂਟ ਨਹੀਂ ਕਰਵਾ ਸਕਦੇ।
ਕਿਹੋ ਜਿਹੇ ਲੋਕ ਜਿਹੜੇ ਆ ਇੱਥੇ ਡਿਪੋਜ਼ਿਟ ਕਰਾ ਰਹੇ ਜਾਂ ਠੱਗੀ ਦਾ ਸ਼ਿਕਾਰ ਹੋ ਰਹੇ ਆ?
ਬਹੁਤ ਭੋਲੇ ਭਾਲੇ ਲੋਕ ਜਾਫਲਪੁਰ ਸਾਹਿਬ। ਇਹਦੇ ਵਿੱਚ ਜਦੋਂ ਮੇਰੇ ਕੋਲ ਇਹ ਡਾਕੂਮੈਂਟਸ ਪਹੁੰਚੇ ਜਾਂ ਜਦੋਂ ਮੈਂ ਆਪਣੇ ਸੋਰਸਸ ਤੋਂ ਜਾਂ ਇੱਧਰੋਂ ਉੱਧਰੋਂ ਇਹਨਾਂ ਦੇ ਡਾਕੂਮੈਂਟਸ ਇਕੱਠੇ ਕੀਤੇ, ਤੇ ਇੱਕ ਬੜੀ ਹੈਰਾਨੀਜਨਕ ਗੱਲ ਸਾਹਮਣੇ ਆਈ ਕਿ ਜਿਹੜੇ ਇਹਨਾਂ ਦੇ ਚੈੱਕ ਦੇ ਉੱਤੇ ਸਾਈਨ ਹੈ, ਤੁਸੀਂ ਸਾਈਨ ਤੋਂ ਹੀ ਪਤਾ ਵੇਖ ਲੋਗੇ ਕਿ ਕਿੰਨਾ ਕੁ ਅਨਪੜ੍ਹ ਬੰਦਾ ਹੋਊਗਾ ਜਿਹਨੇ ਪੰਜਾਬੀ ਦੇ ਵਿੱਚ ਬੜੇ ਟੁੱਟੇ ਫੁੱਟੇ ਸਿਗਨੇਚਰ ਕੀਤੇ ਆ। ਦੂਸਰਾ, ਛੇ ਦੋ ਲੱਖ ਰੁਪਏ ਦਾ, ਢਾਈ ਲੱਖ ਰੁਪਏ ਦਾ, ਇੱਕ ਲੱਖ ਰੁਪਏ ਦਾ ਚੈੱਕ ਬਲੈਂਕ ਦੇ ਰਿਹਾ, ਜਿਹਦੇ ਵਿੱਚ ਨਾਮ ਕਿਸੇ ਕੰਪਨੀ ਦਾ ਨਹੀਂ ਲਿਖਿਆ ਹੋਇਆ। ਇਹਦਾ ਮਤਲਬ ਉਸ ਬੰਦੇ ਨੂੰ ਵਿਚਾਰੇ ਨੂੰ ਇੰਨਾ ਪਤਾ ਹੀ ਨਹੀਂ।
ਅੱਛਾ, ਜਿਹੜਾ ਡਿਪੋਜ਼ਿਟ ਦੇ ਰਿਹਾ ਵਾ ਉਹ ਬਲੈਂਕ ਚੈੱਕ ਵੀ ਦੇ ਰਿਹਾ?
ਹਾਂ, ਬਲੈਂਕ ਚੈੱਕ ਦੇ ਰਿਹਾ, ਉਹਦੇ ਉੱਤੇ ਉਹਨੇ ਆਪਣੇ ਸਾਈਨ ਕੀਤੇ ਆ, ਅਮਾਉਂਟ ਲਿਖੀ ਹੈ, ਪਰ ਨਾਮ ਨਹੀਂ ਲਿਖਿਆ ਕਿ ਕਿਹੜੀ ਕੰਪਨੀ।
ਨਹੀਂ, ਕਈ ਵਾਰੀ ਤੇ ਕੈਂਸਲ ਚੈੱਕ ਲੈ ਲੈਂਦੇ ਆ, ਇਹ ਕੈਂਸਲਡ ਚੈੱਕ ਹੈ ਜਾਂ ਬਿਲਕੁਲ ਬਲੈਂਕ?
ਨਹੀਂ ਨਹੀਂ ਨਹੀਂ, ਇਹ ਪੇਮੈਂਟ ਵਾਲੇ ਚੈੱਕ ਨੇ, ਉਹਦਾ ਨਾਮ ਬਾਅਦ ਵਿੱਚ ਕੰਪਨੀ ਦਾ ਲਿਖਿਆ ਜਾਂਦਾ। ਇਹ ਵੀ ਇੱਕ ਸਾਹਮਣੇ ਗੱਲ ਜਾਫਲਪੁਰ ਸਾਹਮਣੇ ਸਾਹਿਬ ਆਈ ਇਹਦੇ ਵਿੱਚ ਤਾਂ ਹੀ ਮੈਂ ਕੰਪਨੀਆਂ ਵੱਲ ਨੂੰ ਗਿਆ ਕਿ ਇਹ ਜਿਹੜੀ ਆਪਣੀ ਟੀਮ ਹੈ, ਜਿਹੜੀ ਇਹਨਾਂ ਦੀ ਟੀਮ ਹੈ, ਇਹ ਮਲਟੀ ਲੈਵਲ ਮਾਰਕੀਟਿੰਗ ਕੰਪਨੀ ਵਾਂਗੂ ਵੀ ਕੰਮ ਕਰ ਰਿਹਾ, ਜਿਹੜਾ ਇਹ ਬਿਲਕੁਲ ਨਹੀਂ ਕਰ ਸਕਦੇ। ਇਹਨਾਂ ਦੀ ਜਿਹੜੀ ਟੀਮ ਹੈ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜੀ ਰੈਫਰੈਂਸ ਇਨਕਮ ਦਿੱਤੀ ਜਾਂਦੀ ਹੈ। ਮੰਨ ਲਓ ਕਿ ਮੈਂ ਇਹਨਾਂ ਦੀ ਟੀਮ ਦਾ ਹਿੱਸਾ ਆ, ਮੈਂ ਕਿਸੇ ਬੰਦੇ ਦੇ ਪੈਸੇ ਇਨਵੈਸਟ ਕਰਾਏ ਆ, ਉਹਦਾ ਦਸ ਪਰਸੈਂਟ ਮੈਨੂੰ ਦਿੱਤਾ ਜਾਂਦਾ, ਮੇਰੀ ਥੱਲੜੀ ਲਾਈਨ ਨੂੰ ਪੰਜ ਪਰਸੈਂਟ ਦਿੱਤਾ ਜਾਂਦਾ, ਅਗਲੀ ਨੂੰ ਚਾਰ, ਅਗਲੀ ਨੂੰ ਤਿੰਨ, ਇੱਦਾਂ ਸਤਾਰਾਂ ਪਰਸੈਂਟ ਪੈਸਾ ਜਾਫਲਪੁਰ ਸਾਹਿਬ ਉਸੇ ਵੇਲੇ ਵੰਡ ਦਿੱਤਾ ਜਾਂਦਾ ਜਦੋਂ ਉਹ ਬੰਦਾ ਜਦੋਂ ਇੰਨਾ ਸਾਰਾ ਅਮਾਊਂਟ ਵੰਡਿਆ ਜਾਊਗਾ। ਇੱਕ ਮੈਂ ਬੜੀ ਵੱਡੀ ਇਹਨਾਂ ਦੀ ਚੀਜ਼ ਵੇਖੀ, ਇਹਨਾਂ ਨੇ ਪਿਛਲੇ ਦਿਨੀ ਜਿਹੜੇ ਆਪਣੇ ਇਹਨਾਂ ਦੇ ਹੈਗੇ ਸੀ, ਜਿਹੜੇ ਇਹਨਾਂ ਦੇ ਏਜੰਟਸ ਕੰਮ ਕਰਦੇ ਸੀ, ਉਹਨਾਂ ਨੂੰ ਇਹਨਾਂ ਨੇ ਕੁਝ ਇਨਾਮ ਤਕਸੀਮ ਕੀਤੇ, ਉਹਦੀਆਂ ਵੀ ਫੋਟੋਗ੍ਰਾਫਸ ਨੇ ਮੇਰੇ ਕੋਲ।
ਏਜੰਟ ਕਹਿੰਦੇ ਬੜੇ ਵਧੀਆ, ਬੜੇ ਮਹਿੰਗੇ ਇਨਾਮ ਜਿਹੜੇ ਤਕਸੀਮ।
ਬਿਲਕੁਲ ਬਿਲਕੁਲ, ਉਹਨਾਂ ਨੂੰ ਥਾਰਾਂ ਵੰਡੀਆਂ ਗਈਆਂ ਸਰ, ਔਰ ਵਿਟਾਰਾ ਬਰੀਜ਼ਾ ਗੱਡੀਆਂ ਮਰੂਤੀ ਦੀਆਂ, ਔਰ ਥਾਰ ਜਿਹੜੀ ਹੈ ਉਹ ਦਿੱਤੀ ਗਈ ਜਾਂ ਵਿਟਾਰਾ ਬਰੀਜ਼ਾ ਦਿੱਤੀ ਗਈ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾ ਦਿਓ ਜੀ, ਜਿੱਥੇ ਇਹਨਾਂ ਨੇ ਵੰਡੇ ਉਹਦੇ ਹੋਟਲ ਦੇ ਬਾਹਰ ਜਿਹੜਾ ਜਫਲਪੁਰ ਸਾਹਿਬ ਬੈਨਰ ਲੱਗਿਆ ਸੀ welcome ਵਾਸਤੇ, ਉਹ ਐਮ ਐਮ ਫੂਡ ਦਾ ਲੱਗਿਆ ਸੀ। ਹਾਂਜੀ, ਪਰ ਜਿੱਥੇ ਇਨਾਮ ਵੰਡੇ ਗਏ ਉੱਥੇ ਇਹਨਾਂ ਦੀ ਇੱਕ ਕੰਪਨੀ ਹੈ Set Life Service India Private Limited, ਉਹਦਾ ਬੈਨਰ ਲੱਗਿਆ ਸੀ, ਜਦ ਕਿ ਪੈਸਾ ਜਿਹੜਾ ਹੈ ਉਹ Mac Life dairy producer company ਦੇ ਨਾਮ ਦਾ ਲਿਆ ਜਾ ਰਿਹਾ, ਔਰ ਲੋਕਾਂ ਨੂੰ ਡੇਅਰੀ ਪ੍ਰੋਡਕਟਸ ਦੀ ਗੱਲ ਕੀਤੀ ਜਾ ਰਹੀ ਹੈ ਕਿ ਅਸੀਂ ਡੇਅਰੀ ਦਾ ਕੰਮ ਕਰਦੇ ਹਾਂ, ਪਰ ਜਦੋਂ ਇਨਾਮ ਤਕਸੀਮ ਕੀਤੇ ਜਾਂਦੇ ਨੇ ਉੱਥੇ Set Life Service India Limited ਆ ਜਾਂਦੀ ਹੈ। ਇਹ ਤੋਂ ਇਹਨਾਂ ਦੇ ਉੱਤੇ ਸ਼ੱਕ ਪੈ ਰਿਹਾ ਮੈਨੂੰ ਕਿ ਇਹ ਪੈਸਾ ਕਿਹੜੀ ਕੰਪਨੀ ਵਿੱਚ ਇਨਵੈਸਟ ਕਰ ਰਹੇ ਨੇ, ਇਹ ਪੈਸਾ ਲੈ ਕਿਹੜੀ ਕੰਪਨੀ ਦੇ ਨਾਮ ਦੇ ਉੱਤੇ ਰਹੇ ਨੇ, ਲੋਕਾਂ ਨੂੰ ਪ੍ਰੋਜੈਕਟ ਜਿਹੜੇ ਨੇ ਉਹ ਮਿਲਕ ਦੇ ਦਿਖਾ ਰਹੇ ਨੇ ਤੇ ਪੈਸਾ ਇਕੱਠਾ ਕਰਕੇ ਹੋਰ ਕੰਪਨੀਆਂ ਆਪਣੀਆਂ ਦੇ ਵਿੱਚੋਂ ਇਨਾਮ ਤਕਸੀਮ ਕਰ ਰਹੇ ਨੇ। ਇਸ ਕਰਕੇ ਇਹਨਾਂ ਦੇ ਉੱਤੇ ਸ਼ੱਕ ਵੱਧਦਾ ਜਾਂਦਾ। ਜਬਲਪੁਰ ਸਾਹਿਬ, ਇੱਕ ਮੈਂ ਬੜੀ ਵੱਡੀ ਤੁਹਾਡੇ ਨਾਲ ਗੱਲ ਕਰਦਿਆਂ ਕਿ ਜਦੋਂ ਇਹਨਾਂ ਦੀ ਸ਼ਿਕਾਇਤ ਹੋ ਗਈ, ਜਦੋਂ ਇਹ ਸਾਰਾ ਕੁਝ ਮੇਰੇ ਕੋਲ ਆ ਗਿਆ ਤੇ ਜਦੋਂ ਇਹਨਾਂ ਦੀ ਸ਼ਿਕਾਇਤ ਦਰਜ ਹੋ ਗਈ, ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੀ ਸ਼ਿਕਾਇਤ ਦਰਜ ਹੋ ਗਈ ਹੈ। ਇਹਨਾਂ ਦੇ ਏਜੰਟ ਸਾਹਿਬਾਨ ਜਿਹੜੇ ਨੇ ਉਹਨਾਂ ਨੂੰ ਪਤਾ ਹੈ ਜਾਂ ਲੋਕਾਂ ਨੂੰ ਪਤਾ ਹੈ ਕਿ ਇਹਨਾਂ ਨੇ ਪਹਿਲਾਂ ਐਫ ਡੀਆਂ ਕੀਤੀਆਂ ਸੀ। ਹੁਣ
ਮੈਂ ਨਾ ਆਮ ਤੌਰ ਤੇ ਪੁਲਿਸ ਪ੍ਰਸ਼ਾਸਨ ਇਹੋ ਜਿਹੀਆਂ ਸ਼ਿਕਾਇਤਾਂ ਦਰਜ ਨਹੀਂ ਕਰਦਾ, ਟਾਲ ਮਟੋਲ ਕਰਦਾ, ਤੇ ਇਹ ਤੁਹਾਡੀ ਸ਼ਿਕਾਇਤ ਅਲਟੀਮੇਟਲੀ ਹੋ ਗਈ ਕਿ ਜਾਂ ਇਮੀਡੀਏਟਲੀ ਹੋ ਗਈ?
ਨਹੀਂ, ਦੇਖੋ, ਟਾਲ ਮਟੋਲ ਉੱਥੇ ਕਰਦੇ ਆ ਇਹ। ਮਾਨਯੋਗ ਮੁੱਖ ਮੰਤਰੀ ਪੰਜਾਬ ਜਿਹੜੇ ਨੇ ਉਹ ਇਸ ਟਾਈਮ ਸੁਹਿਰਦ ਨੇ ਕਿ ਪੰਜਾਬ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਨਾ ਆਮ ਹੋਣ। ਉਹਨਾਂ ਨੇ ਜਦੋਂ ਇਹਨੂੰ ਆਫਟਰ ਇਨਵੈਸਟੀਗੇਸ਼ਨ ਉਹਨਾਂ ਨੇ ਜਿਹੜੀ ਹੈ ਉਹ ਡੀਜੀਪੀ ਪੰਜਾਬ ਨੂੰ ਲਿਖਿਆ, ਔਰ ਡੀਜੀਪੀ ਪੰਜਾਬ ਨੇ ਐਸਐਸਪੀ ਔਰ ਐਸਐਸਪੀ ਗੁਰਦਾਸਪੁਰ ਨਾਲ ਮੇਰੀ ਪਰਸਨਲੀ ਗੱਲ ਵੀ ਹੋਈ, ਮੈਂ ਉਹਨਾਂ ਨੂੰ ਮਿਲਿਆ ਵੀ, ਉਹਨਾਂ ਨੇ ਕਿਹਾ ਚਿੱਟ ਫੰਡ ਕੰਪਨੀ ਹੈ, ਮੈਂ ਕਿਹਾ ਜੀ ਹਾਂਜੀ। ਉਹ ਕਹਿੰਦੇ ਬਿਲਕੁਲ ਮੈਂ ਇਹਨੂੰ ਖੁਦ ਦੇਖਾਂਗਾ। ਉਸ ਤੋਂ ਬਾਅਦ ਡੀਐਸਪੀ ਦੀਨਾਨਗਰ ਕੋਲ ਜਾਂਦੀ ਆ, ਪਰ ਇਹਨਾਂ ਨੂੰ ਬਾਰ-ਬਾਰ ਸਮਾਂ ਦੇਣ ਤੋਂ ਬਾਅਦ ਇਹ ਉੱਥੇ ਜਵਾਬ ਦੇਣ ਨਹੀਂ ਆ ਰਹੇ। ਹੁਣ ਵੀ ਅਗਲੇ ਦਿਨਾਂ ਦਾ, ਅਗਲੇ ਹਫਤੇ ਦਾ ਇਹਨਾਂ ਨੇ ਟਾਈਮ ਲਿਆ ਹੈ ਕਿ ਅਸੀਂ ਅਗਲੇ ਹਫਤੇ ਵਿੱਚ ਆ ਜਾਂਗੇ ਜੀ, ਬਾਹਰ ਆ। ਜੇ ਇਹ ਕੰਪਨੀ ਬੜੀ ਸਾਫ਼ ਸੁਥਰੀ ਹੈ ਤੇ ਜਫਲਪੁਰ ਸਾਹਿਬ ਮੈਂ ਤੇ ਕਹਾਂਗਾ ਇਹਨਾਂ ਨੂੰ ਕਿ ਤੁਸੀਂ ਆਓ ਚੈਨਲ ਦੇ ਉੱਤੇ ਜਵਾਬ ਦਿਓ।
ਨਹੀਂ, ਇਹਨਾਂ ਨੂੰ ਬੁਲਾਇਆ ਪ੍ਰਸ਼ਾਸਨ ਨੇ ਇਹਨਾਂ ਨੂੰ?
ਬਿਲਕੁਲ, ਇਹਨਾਂ ਨੂੰ ਦੋ ਤਿੰਨ ਵਾਰੀ ਟੈਲੀਫੋਨਿਕਲੀ ਜਾਂ ਉੱਦਾਂ ਇਹਨਾਂ ਨੂੰ WhatsApp ਦੇ ਉੱਤੇ ਇਹਨਾਂ ਦੇ ਮੈਸੇਜ ਭੇਜ ਕੇ ਤੇ ਇਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਤੇ ਇਹ ਇੱਥੋਂ ਦੇ ਹੈਗੇ ਨੇ ਸਤਨਾਮ ਸਿੰਘ ਬਾਜਵਾ ਨੇ ਦੁਰੰਗਲਾ ਦੇ, ਗੁਰਦਾਸਪੁਰ ਦੇ ਵਿੱਚ ਰਹਿੰਦੇ ਨੇ, ਉਹ ਡਾਇਰੈਕਟਰ ਨੇ ਇਸ ਕੰਪਨੀ ਦੇ ਵਿੱਚ। ਤੇ ਉਹਨਾਂ ਨੇ ਇਹਨਾਂ ਨੂੰ ਉਹਨਾਂ ਨੂੰ ਬੁਲਾਇਆ ਗਿਆ ਸੀ ਪਹਿਲਾਂ ਤਾਂ ਕਿਸੇ ਦਾ ਫੋਨ ਨਹੀਂ ਸੀ ਚੱਕਦੇ। ਜੇ ਪੁਲਿਸ ਨੇ ਉਹਨਾਂ ਨੂੰ WhatsApp ਦੇ ਜ਼ਰੀਏ ਮੈਸੇਜ ਦਿੱਤੇ ਤੇ ਉਸ ਤੋਂ ਬਾਅਦ ਉਹਨਾਂ ਨੇ ਗੱਲਬਾਤ ਕੀਤੀ ਤੇ ਫਿਰ ਉਹਨਾਂ ਨੇ ਹੁਣ ਸੋਮਵਾਰ ਦਾ ਟਾਈਮ ਲਿਆ। ਆਉਣ ਵਾਲੇ ਦਿਨਾਂ ਦੇ ਵਿੱਚ ਸੋਮਵਾਰ ਨੂੰ ਇਹ ਪੁਲਿਸ ਦੇ ਸਾਹਮਣੇ ਪੇਸ਼ ਹੋਣਗੇ। ਉਧਰ ਜਿਹੜੇ ਡੀਐਸਪੀ ਦੀਨਾਨਗਰ ਨੇ, ਉਹ ਬੜੇ ਸੁਹਿਰਦ ਨੇ ਇਸ ਚੀਜ਼ ਵਾਸਤੇ ਕਿ ਸਾਡੇ ਇਲਾਕੇ ਦੇ ਵਿੱਚ ਜਿਹੜੀ ਹੈ ਇਹ ਨਹੀਂ ਹੋਣੀ ਚਾਹੀਦੀ। ਪਰ ਫਿਰ ਵੀ ਮੈਂ ਮੈਂ ਕਹਾਂਗਾ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਇੱਥੇ ਜਥੇਬੰਦੀਆਂ ਨੇ, ਬਹੁਤ ਸਾਰੇ ਉਹ ਲੋਕ ਜਿਹੜੇ ਇਸ ਚੀਜ਼ ਦੇ ਪ੍ਰਤੀ ਜਿਹੜੀ ਹੈ ਉਹ ਆਪਣੀ ਪੀੜ ਰੱਖਦੇ ਨੇ ਕਿ ਸਾਡੇ ਇਲਾਕੇ ਦੇ ਵਿੱਚੋਂ ਜਿਹੜੇ ਆ ਇਹ ਪੈਸੇ ਨਾ ਬਰਬਾਦ ਹੋਣ, ਤੇ ਉਹਨਾਂ ਨੂੰ ਚਾਹੀਦਾ ਅੱਗੇ ਆਉਣਾ ਔਰ ਇਹ ਲੋਕ ਜਿਹੜੇ ਨੇ ਇਹਨਾਂ ਦਾ ਘਿਰਾਓ ਕਰਨਾ। ਇਹ ਸਿਰਫ ਇੱਥੇ ਦੁਰੰਗਲੇ ਤੁਹਾਡੇ ਕੋਲ ਕੁਝ ਕਿਲੋਮੀਟਰ ਤੇ ਨੇ, ਇਹਨਾਂ ਨੂੰ ਪੁੱਛਣਾ ਕਿ ਬਈ ਇਹ ਸਾਰਾ ਪੈਸਾ ਜਿਹੜਾ ਹੈ ਇਹ ਤੁਸੀਂ ਕਿੱਦਾਂ ਇਨਵੈਸਟ ਕਰਾ ਰਹੇ ਹੋ ਲੋਕਾਂ ਨੂੰ ਔਰ ਕਿੱਦਾਂ ਤੁਸੀਂ ਵਾਪਸ ਕਰਨਾ। ਬੜੀ ਇੱਕ ਵੱਡੀ ਗੱਲ ਹੈ ਜਫਲਪੁਰ ਸਾਹਿਬ ਕਿ ਇਹ ਲੋਕ ਅਜੇ ਇਹ ਕਹਿ ਰਹੇ ਨੇ ਕਿ ਸਾਨੂੰ ਪੈਸਾ ਆ ਰਿਹਾ, ਸਾਨੂੰ ਪੈਸਾ ਮਿਲ ਰਿਹਾ। ਜਿਹੜੀਆਂ ਇਹਨਾਂ ਦੀਆਂ ਐਫ ਡੀਆਂ, ਕੁਝ ਮੈਂ ਤੁਹਾਨੂੰ ਦਿਖਾ ਦਿੰਦਾ, ਜਿਹੜੀਆਂ ਐਫ ਡੀਆਂ ਇਹਨਾਂ ਦੀਆਂ ਮੈਚਿਓਰ ਹੋਈਆਂ, ਉਹ ਇਹ ਇੱਕ ਲੱਖ ਰੁਪਏ ਦੀ ਐਫ ਡੀ ਹੈ, ਇੱਦਾਂ ਹੀ ਦੋ ਲੱਖ ਰੁਪਏ ਦੀ ਇੱਕ ਐਫ ਡੀ ਹੈ। ਇਹ ਇਹਨਾਂ ਦੀ ਐਫ ਡੀ ਜਿਹੜੀ ਹੈ ਮੈਚਿਓਰ ਹੋਈ ਹੈ ਔਰ ਇਹਦੇ ਤੇ ਲਿਖਿਆ ਹੋਇਆ ਕੰਟਰੀਬਿਊਸ਼ਨ ਅਮਾਉਂਟ ਇੱਕ ਲੱਖ ਰੁਪਇਆ ਤੇ ਪ੍ਰੋਜੈਕਟ ਟਰਮ ਹੈ ਜਿਹੜੀ ਉਹ ਬਾਰਾਂ ਮੰਥ, ਔਰ ਇਹ ਮੋਡ ਜਿਹੜਾ ਹੈ ਸਿੰਗਲ ਕੰਟਰੀਬਿਊਸ਼ਨ, ਇਹ ਇੱਕ ਹੀ ਵਾਰ ਸਿਰਫ ਪੈਸਾ ਦਿੱਤਾ ਗਿਆ, ਲਿਆ ਗਿਆ। ਇਹ ਤਾਂ ਮਤਲਬ ਕਿ ਇਹ ਫਿਕਸਡ ਡਿਪੋਜ਼ਿਟ ਹੈ। ਔਰ ਜਬਲਪੁਰ ਸਾਹਿਬ ਜਿਹੜੀ ਸਭ ਤੋਂ ਵੱਡੀ ਗੱਲ ਹੈ ਉਹ ਇਹ ਕਿ ਇਸ ਕੰਪਨੀ ਦੇ ਵਿੱਚ ਕਿ ਜਦੋਂ ਇਹਨਾਂ ਦੀ ਸ਼ਿਕਾਇਤ ਹੋ ਗਈ, ਇਹਨਾਂ ਦੇ ਏਜੰਟ ਸਾਹਿਬਾਨ ਨੂੰ ਲੋਕਾਂ ਨੂੰ ਪਤਾ ਹੈ ਕਿ ਇਹ ਫਿਕਸਡ ਡਿਪੋਜ਼ਿਟ ਕਰ ਰਹੇ ਸਨ, ਉਦੋਂ ਦਾ ਇਹਨਾਂ ਨੇ ਆਪਣੀ ਐਫ ਡੀ ਬੰਦ ਕਰ ਦਿੱਤੀ। ਜੇ ਬੜੇ ਸਾਫ਼ ਸੁਥਰੇ ਤੇ ਸ਼ੁੱਧ ਕੰਮ ਕਰਨ ਡਏ ਸੀ ਤੇ ਫਿਰ ਸ਼ਿਕਾਇਤ ਹੋਣ ਤੋਂ ਬਾਅਦ ਇਹਨਾਂ ਨੇ ਐਫ ਡੀ ਆਪਣੀ ਕਿਉਂ ਬੰਦ ਕਰਤੀ?
ਅੱਛਾ, ਸ਼ਿਕਾਇਤ ਤੋਂ ਬਾਅਦ ਜਿਹੜਾ ਫਿਰ ਇਹਨਾਂ ਨੇ ਆਪਣਾ ਮੋਡ ਬਦਲ ਲਿਆ।
ਹਾਂ, ਐਫ ਡੀ ਕਰਨੀ ਜਿਹੜੀ ਆ ਬੰਦ ਕਰ ਦਿੱਤੀ ਹੈ। ਮੈਂ ਇਹਨਾਂ ਦੇ ਬਾਅਦ ਚ ਕੁਝ ਏਜੰਟਸ ਨੂੰ ਫੋਨ ਵੀ ਕੀਤਾ ਕਿ ਮੈਂ ਐਫ ਡੀ ਕਰਵਾਉਣਾ ਚਾਹੁੰਦਾ, ਤੁਸੀਂ ਪਹਿਲਾਂ ਵੀ ਐਫ ਡੀ ਕਰਦੇ ਸੀ, ਲਿਆਓ ਮੇਰੀ ਐਫ ਡੀ ਕਰ ਲਓ ਜਾਂ ਮੇਰੇ ਪੈਸੇ ਲੈ ਲਓ। ਪਰ ਜਦੋਂ ਇਹਨਾਂ ਨੂੰ ਪਤਾ
ਇਹ ਤੋਂ ਪਤਾ ਲੱਗਦਾ ਫਿਰ ਕੋਈ ਦਾਲ 'ਚ ਕੁਝ ਕਾਲਾ ਹੈਗਾ ਕਿ ਜਿਹੜਾ ਇਹ।
ਜਾਫਲਪੁਰ ਸਾਹਿਬ <clears throat> ਜੇ ਤੇ ਗੱਲ ਦਾਲ ਦੀ ਕਰਨੀ ਹੈ ਤੇ ਪੂਰੀ ਦਾਲ ਹੀ ਕਾਲੀ ਹੈ। ਜੇ ਇਹਨਾਂ ਦੀ ਇਨਵੈਸਟੀਗੇਸ਼ਨ ਹੋ ਜਾਂਦੀ ਹੈ, ਇਹਨਾਂ ਨੇ ਲੋਕਾਂ ਕੋਲੋਂ ਛੇ ਲੱਖ, ਪੰਜ ਲੱਖ, ਚਾਰ ਲੱਖ ਰੁਪਈਆ ਜਿਹੜਾ ਹੈ ਉਹ ਕੈਸ਼ ਵਿੱਚ ਲਿਆ। ਇਹਨਾਂ ਦੇ ਜਿਹੜੇ ਏਜੰਟ ਹੈ ਉਹ ਕੈਸ਼ ਦੇ ਵਿੱਚ ਪੈਸਾ ਲੈਂਦੇ ਨੇ, ਬਾਅਦ ਵਿੱਚ ਉਹਨੂੰ ਕਿਸੇ ਹੋਰ ਅਕਾਊਂਟ ਦੇ ਵਿੱਚੋਂ ਜਮ੍ਹਾਂ ਕਰਵਾ ਕੇ ਉਹ ਅਕਾਊਂਟ ਦੇ ਵਿੱਚੋਂ ਕੰਪਨੀ ਦੇ ਅਕਾਊਂਟ 'ਚ ਟ੍ਰਾਂਸਫਰ ਕਰ।
ਅੱਛਾ, ਸਿੱਧਾ ਕੰਪਨੀ ਦੇ ਅਕਾਊਂਟ 'ਚ ਉਹ ਕੈਸ਼ ਨਹੀਂ ਜਮ੍ਹਾਂ ਹੁੰਦਾ,
ਨਹੀਂ ਸਿੱਧਾ ਵੇਖੋ, ਜੇ ਤੁਸੀਂ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਨੇ ਉਹਦੇ ਉਣੰਜਾ ਹਜ਼ਾਰ ਤੋਂ ਉੱਪਰ ਤੁਸੀਂ ਕਿਸੇ ਕੋਲੋਂ ਪੈਸਾ ਲੈ ਹੀ ਨਹੀਂ ਸਕਦੇ। ਔਰ ਇਹ ਏਡੇ ਭੋਲੇ ਭਾਲੇ ਲੋਕ ਨੇ ਕਿ ਛੇ ਲੱਖ, ਦੋ ਲੱਖ, ਚਾਰ ਲੱਖ ਰੁਪਈਆ ਇਹਨਾਂ ਨੂੰ ਇਹ ਮੇਰੇ ਕੋਲ, ਹਾਂ, ਇਹਨਾਂ ਇਹਨਾਂ ਨੂੰ ਜਿਹੜੀਆਂ ਉਹ ਖਾਲੀ ਜਿਹੜੇ ਜਿਹੜੇ ਇਹਨਾਂ ਨੂੰ ਕੈਸ਼ ਦੇ ਵਿੱਚ ਪੈਸਾ ਦੇਈ ਜਾ ਰਹੇ ਆ।
ਰੋਕੜਾ ਦੇ ਰਹੇ।
ਔਰ ਜਿਹੜੇ ਲੋਕ ਜਿਨ੍ਹਾਂ ਨੂੰ ਇੰਨਾ ਹੀ ਨਹੀਂ ਪਤਾ ਵੀ ਇੰਨਾ ਸਾਰਾ ਪੈਸਾ ਅਸੀਂ ਕੈਸ਼ ਦੇ ਵਿੱਚ ਕਿਉਂ ਦੇਣਾ ਹੈ, ਉਹਨਾਂ ਨੂੰ ਉਹ ਉਹਨਾਂ ਦੀ ਤੁਸੀਂ ਆਪ ਦੇਖੋ, ਮੈਂ ਇਹਨਾਂ ਨੂੰ ਦਿਖਾ ਦਿੰਦਾ ਕਿ ਆਹ ਮਤਲਬ ਇਹਨਾਂ ਦੀਆਂ ਫੋਟੋਗ੍ਰਾਫਸ ਨੇ ਮੇਰੇ ਕੋਲ ਵਿਦ ਨੰਬਰ ਫੋਟੋਗ੍ਰਾਫਸ ਨੇ ਕਿ ਕਿਹੜੇ ਬੰਦੇ ਨੇ ਫੋਟੋਗ੍ਰਾਫਸ ਪਾਏ ਆ। ਇਹ ਛੇ ਲੱਖ, ਅੱਠ ਲੱਖ ਰੁਪਈਆ ਜਿਹੜਾ ਆ ਉਹ ਕੈਸ਼ ਦੇ ਵਿੱਚ ਲੋਕਾਂ ਕੋਲ ਲੈ ਰਹੇ ਨੇ। ਉਹ ਵੀ ਜੇ ਇਹਨਾਂ ਦੀ ਜਿਹੜੀ ਹੈ ਬੈਂਕਿੰਗ ਉਹ ਚੈੱਕ ਹੋ ਜਾਂਦੀ ਹੈ। ਇਹ ਦੱਸਦੇ ਨੇ ਕਿ ਜਿਹੜਾ ਪੈਸਾ ਆ ਇਹਨਾਂ ਦੇ ਅਕਾਊਂਟਸ ਦੇ ਵਿੱਚ ਕਾਹਦਾ ਆ ਰਿਹਾ, ਕਿਉਂ ਲੋਕਾਂ ਕੋਲੋਂ ਪੈਸਾ ਲੈ ਰਹੇ ਹੋ, ਤੇ ਇਹਨਾਂ ਦਾ ਬੈਂਕ ਹੀ ਚੈੱਕ ਹੋ ਗਿਆ ਤੇ ਇਹ ਸਾਰੀ ਨੂੰ ਜਿਹੜਾ ਆ ਉਹ ਹੱਥ ਪੈ ਜਾਊਗਾ ਸਰਕਾਰ ਦਾ, ਤੇ ਇਹਨਾਂ ਦੇ ਜਿਹੜੇ ਅਕਾਊਂਟ ਫਰੀਜ਼ ਹੋ ਜਾਣਗੇ। ਫਿਰ ਜਿਹੜੇ ਭੋਲੇ ਭਾਲੇ ਲੋਕਾਂ ਦਾ ਪੈਸਾ ਇਹਦੇ ਵਿੱਚ ਜਮ੍ਹਾਂ ਹੋਇਆ ਉਹ ਮਾਰਿਆ ਜਾਊਗਾ, ਤੇ ਫਿਰ ਜਥੇਬੰਦੀਆਂ ਸਾਡੀਆਂ ਸਾਹਮਣੇ ਆਉਣਗੀਆਂ, ਫਿਰ ਧਰਨੇ ਲਾਉਣਗੀਆਂ, ਫਿਰ ਸਾਡੇ ਬਹੁਤ ਸਾਰੇ ਰੋਡ ਜਾਮ ਕਰਨਗੀਆਂ, ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇਗਾ। ਉਹਦੇ ਤੋਂ ਪਹਿਲਾਂ ਹੀ ਇਹਨਾਂ ਦਾ ਜਿਹੜਾ ਦੁਰੰਗਲੇ ਲੱਗਾ ਹੋਇਆ ਪਲਾਂਟ ਉਹਦਾ ਘਿਰਾਓ ਕੀਤਾ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ। ਇਹ ਸਤਨਾਮ ਸਿੰਘ ਬਾਜਵਾ ਜਿਹੜੇ ਨੇ ਲੋਕਲ ਨੇ, ਗੁਰਦਾਸਪੁਰ ਨੇ, ਉਹਨਾਂ ਨੂੰ ਪੁੱਛਿਆ ਜਾਵੇ ਕਿ ਇਹ ਤੁਸੀਂ ਪੈਸਾ ਕਿਉਂ ਲੈ ਰਹੇ ਹੋ, ਕਿੱਦਾਂ ਲੈ ਰਹੇ ਹੋ, ਆਪਣੀ ਬੈਂਕਿੰਗ ਚੈੱਕ ਕਰਵਾਓ। ਉਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਇੱਕ ਵਾਈਟ ਪੇਪਰ ਜਾਰੀ ਕਰ ਦੇਣ ਤੇ ਠੀਕ ਹੈ, ਅਸੀਂ ਵੀ ਲੋਕ ਚੈਨਲ ਦੇ ਉੱਤੇ ਖਬਰ ਚਲਾ ਦਿਆਂਗੇ ਕਿ ਬਈ ਇਹ ਜਿਹੜਾ ਕੰਪਨੀ ਹੈ ਇਹ ਚੰਗਾ ਕੰਮ ਕਰ ਰਹੀ ਹੈ, ਪੰਜਾਬ ਦੀ ਤਰੱਕੀ ਦੇ ਵਿੱਚ ਇਹ ਹਿੱਸਾ ਪਾ ਰਹੀ ਹੈ।
ਨਹੀਂ, ਪਰ ਉਹਨਾਂ ਵਿੱਚ ਗੱਲਾਂ ਕੁਝ ਸਾਹਮਣੇ ਆ ਰਹੀਆਂ ਨਾ ਕਿ ਇਹ ਐਫ ਡੀ ਵਾਲਾ ਜਿਹੜਾ ਇਹਨਾਂ ਨੇ ਜਿਹੜਾ ਆਪਣਾ ਸਿਸਟਮ ਆ ਉਹ ਬੰਦ ਕਰ ਦਿੱਤਾ, ਔਰ ਇਹ ਵੀ ਤੁਸੀਂ ਦੱਸਿਆ ਕਿ ਉਹ ਜਿਹੜੀਆਂ ਬਦਨਾਮ ਕੰਪਨੀਆਂ ਨੇ ਲੋਕਾਂ ਨੂੰ ਲੁੱਟ-ਪੁੱਟ ਕੇ ਜਾ ਚੁੱਕੀਆਂ ਨੇ, ਉਹੀ ਸਾਰਾ ਜਿਹੜਾ ਸਿਸਟਮ ਆ, ਉਹੀ ਜਿਹੜਾ ਸੈਟਅਪ ਆ, ਉਹ ਇਸ ਕੰਪਨੀ ਨਾਲ ਲੱਗਿਆ ਹੋਇਆ।
ਹਾਂ ਹੂੰ ਬਿਲਕੁਲ, ਇਹਨਾਂ ਦੇ ਬਹੁਤ ਸਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਅੰਡਰ ਇਨਵੈਸਟੀਗੇਸ਼ਨ ਹੈ, ਇਹ ਜਾਂਚ ਦਾ ਵਿਸ਼ਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਾਫਲਪੁਰ ਸਾਹਿਬ ਬਹੁਤ ਸਾਰੇ ਇਦਾਂ ਦੇ ਲੋਕ ਸਾਹਮਣੇ ਆ ਜਾਣਗੇ ਕਿ ਜਿਹੜੇ ਪਹਿਲਾਂ ਪਰਲ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਕਰੋੜਾਂ ਰੁਪਏ ਦੀ ਠੱਗੀ ਮਰਵਾ ਚੁੱਕੇ ਨੇ, ਜਿਹੜੀਆਂ ਹੋਰ ਚਿੱਟ ਫੰਡ ਕੰਪਨੀਆਂ ਦੇ ਵਿੱਚ ਠੱਗੀ ਮਰਵਾ ਚੁੱਕੇ ਨੇ। ਉਹੀ ਪੂਰੀ ਦੀ ਪੂਰੀ ਟੀਮ, ਉਹੀ ਸਾਰੀ ਦੀ ਸਾਰੀ ਟੀਮ ਇਹਨਾਂ ਦੀ ਆਪਸ ਦੇ ਵਿੱਚ ਰਲੀ ਹੋਈ ਹੈ। ਇਹਨਾਂ ਦੀ ਜ਼ਮੀਰ ਪਤਾ ਨਹੀਂ ਜਾਫਲਪੁਰ ਸਾਹਿਬ ਕਦੋਂ ਜਾਗਣੀ ਹੈ ਕਿ ਇਹਨਾਂ ਨੇ ਪਹਿਲਾਂ ਪਰਲ ਦੇ ਵਿੱਚ ਲੋਕਾਂ ਦੇ ਕਰੋੜਾਂ ਰੁਪਏ ਖਰਾਬ ਕਰਾਏ, ਫਿਰ ਕਿਮ ਦੇ ਵਿੱਚ ਕਰੋੜਾਂ ਰੁਪਏ ਖਰਾਬ ਕਰਾਏ, ਫਿਰ ਫਿਰ ਮੈਸ ਮੈਂ ਮਾਰ ਕੇ ਕੰਪਨੀ ਆਈ ਸੀ ਉਹਦੇ ਵਿੱਚ ਕਰੋੜਾਂ ਰੁਪਏ ਲੋਕਾਂ ਦੇ ਖਰਾਬ ਕਰਵਾਏ। ਹੁਣ ਜਿਹੜੀ ਇਹ ਮੈਕ ਲਾਈਫ ਕੰਪਨੀ ਆਈ ਹੈ ਇਹਦੇ ਵਿੱਚ ਲੋਕਾਂ ਦੀ ਕਰੋੜਾਂ ਰੁਪਈਆਂ ਦੀ ਇਨਵੈਸਟਮੈਂਟ ਕਰਾ ਰਹੇ ਆ। ਇਹਦੇ ਵਿੱਚ ਇੰਨੇ ਭੋਲੇ ਭਾਲੇ ਲੋਕ ਜਿਹੜੇ ਨੇ ਉਹ ਫਸ ਰਹੇ ਆ। ਸਾਡਾ ਬਾਰਡਰ ਏਰੀਆ, ਬਾਰਡਰ ਬੈਲਟ ਹੈ, ਔਰ ਇਹ ਉਹਨਾਂ ਲੋਕਾਂ ਦਾ ਇਸ ਦਾ ਫਾਇਦਾ ਉਠਾ ਰਹੇ।
ਉਹ ਤਾਂ ਚੰਡੀਗੜ੍ਹ 'ਚ ਵੀ ਫਸ ਜਾਂਦੇ ਆ, ਪਟਿਆਲੇ 'ਚ ਵੀ ਫਸ ਜਾਂਦੇ ਆ, ਦਿੱਲੀ ਨੋਇਡਾ ਵਰਗੇ ਜਿਹੜੇ ਸਾਈਬਰ ਸਿਟੀ ਆ ਉੱਥੇ ਵੀ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ। ਸਰਹੱਦੀ ਲੋਕਾਂ ਦੀ ਤੇ ਚਲੋ ਇੱਕ ਜ਼ਿੰਦਗੀ ਦਰਵੇਸ਼ਾਂ ਵਰਗੀ ਹੁੰਦੀ ਹੈ।
ਹਾਂ, ਪਰ ਦੇਖੋ ਅਸੀਂ ਤੇ ਆਪਣੇ ਉਸ ਇਲਾਕੇ ਦੀ ਗੱਲ ਕਰਦੇ ਹਾਂ ਜਿੱਥੇ ਮੇਰਾ ਕੋਈ ਭੈਣ ਭਰਾ ਆ, ਜਿੱਥੇ ਮੇਰਾ ਕੋਈ ਰਿਸ਼ਤੇਦਾਰ ਹੈ, ਜਿੱਥੇ ਸਾਡੇ ਨਾਲ ਲੋਕ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਜੁੜਦੇ ਆ, ਔਰ ਅਸੀਂ ਨਹੀਂ ਚਾਹੁੰਦੇ ਕਿ ਇਹ ਭੋਲੇ ਭਾਲੇ ਲੋਕਾਂ ਦਾ ਕਰੋੜਾਂ ਰੁਪਈਏ ਖਰਾਬ ਹੋਵੇ। ਪੰਜਾਬ ਦੇ ਵਿੱਚੋਂ ਜਦੋਂ ਤੱਕ ਮੈਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ, ਇਹਨਾਂ ਦੀ ਕੰਪਨੀ ਦੇ ਨੁਮਾਇੰਦੇ ਦਾ ਕਹਿਣਾ ਕਿ ਛੇ ਸੌ ਕਰੋੜ ਰੁਪਈਆ ਇਕੱਠਾ ਕਰ ਚੁੱਕੇ ਆ, ਔਰ ਗੁਰਦਾਸਪੁਰ ਦੇ ਵਿੱਚੋਂ ਉਦੋਂ ਤੱਕ ਤੀਹ ਕਰੋੜ ਸੀ। ਪਰ ਜਿੱਦਾਂ ਮੈਨੂੰ ਬਾਅਦ ਵਿੱਚ ਫੋਟੋਗ੍ਰਾਫਸ ਆਈ ਗਏ, ਕਦੀ ਛੇ ਲੱਖ, ਕਦੀ ਚਾਰ ਲੱਖ, ਕਦੀ ਪੰਜ ਲੱਖ, ਸਿਰਫ ਇੱਕ ਗਰੁੱਪ ਦਾ, ਔਰ ਇਹਨਾਂ ਦੇ ਲਗਭਗ ਚਾਲੀ ਦੇ ਕਰੀਬ ਗਰੁੱਪ ਕੰਮ ਕਰ ਰਹੇ ਆ। ਹੁਣ ਇਹ ਜੰਮੂ ਦੇ ਵਿੱਚ ਵੀ ਕੰਮ ਕਰਨਾ ਸ਼ੁਰੂ ਹੋ ਗਿਆ, ਜੰਮੂ ਦੇ ਵਿੱਚੋਂ ਵੀ ਇਨਵੈਸਟਮੈਂਟਸ ਕਰਾ ਰਹੇ ਨੇ। ਤੇ ਜੇ ਇਸੇ ਤਰ੍ਹਾਂ ਚੱਲ ਰਿਹਾ ਤੇ ਫਿਰ ਇਹ ਲਗਭਗ ਜਫਲਪੁਰ ਸਾਹਿਬ ਹੁਣ ਇੱਕ ਹਜ਼ਾਰ ਤੋਂ ਉੱਪਰ, ਇੱਕ ਹਜ਼ਾਰ ਕਰੋੜ ਤੋਂ ਉੱਪਰ ਜਾ ਚੁੱਕੇ ਆ, ਪੰਦਰਾਂ ਸੋਲਾਂ ਸੌ ਕਰੋੜ ਦੀ ਗੱਲ ਹੈ।
ਅੱਛਾ, ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਹੋਈ ਆ, ਅਜੇ ਤੱਕ ਇਹਨਾਂ ਦਾ ਕੋਈ ਮਾਲਕ ਨੁਮਾਇੰਦਾ ਜਾਂ ਇਹਨਾਂ ਦਾ ਕੋਈ ਰਿਪਰੈਜ਼ੈਂਟੇਟਿਵ ਕੋਈ ਅਜੇ
ਨਹੀਂ ਪਹੁੰਚਿਆ ਜੀ। ਮੈਂ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਸਤਨਾਮ ਸਿੰਘ ਬਾਜਵਾ ਜਿਹੜੇ ਨੇ ਆ ਮੇਰੇ ਕੋਲ ਪੇ
ਕਿੰਨਾ ਕਿੰਨਾ ਚਿਰ ਹੋ ਗਿਆ ਇਹਨੂੰ ਇਨਵੈਸਟੀਗੇਸ਼ਨ ਸ਼ੁਰੂ ਹੋਈ ਨੂੰ?
ਇਹ ਲਗਭਗ ਦੋ ਮਹੀਨੇ ਦੇ ਕਰੀਬ ਕਰੀਬ ਹੋ ਗਿਆ ਜੀ।
ਤੇ ਪੁਲਿਸ ਨੇ ਕੋਈ ਆਪਣੇ ਆਪਣੇ ਤੌਰ ਤੇ ਵੀ ਕੋਈ ਨਹੀਂ ਲਿਆ ਕਿ ਜੇ ਨਹੀਂ ਪੇਸ਼ ਹੋ ਰਹੇ ਉਹਨਾਂ ਨੂੰ ਬੰਦਿਆਂ ਨੂੰ ਕਾਬੂ ਕੀਤਾ ਜਾਵੇ?
ਵੇਖੋ, ਇੱਕ ਚੀਜ਼ ਹੋਰ ਹੈ, ਮੈਂ ਮੈਂ ਨਾ ਜਬਲਪੁਰ ਸਾਹਿਬ, ਮੈਂ ਇਹਨਾਂ ਦੀ ਸ਼ਿਕਾਇਤ ਕਰਨ ਤੋਂ ਪਹਿਲਾਂ ਸਤਨਾਮ ਸਿੰਘ ਬਾਜਵਾ ਆ, ਇਹਨਾਂ ਦਾ ਨੰਬਰ ਲਿਖਿਆ ਹੋਇਆ ਮੈਂ ਉੱਪਰ, ਇਹਨਾਂ ਨਾਲ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਮੈਂ ਪੁੱਛਿਆ ਜੀ ਤੁਸੀਂ ਡਾਇਰੈਕਟਰ ਹੋ? ਇਹ ਪਹਿਲਾਂ ਹੀ ਝੂਠ ਬੋਲ ਗਏ, ਮੈਨੂੰ ਕਹਿੰਦੇ ਨਹੀਂ ਮੈਂ ਡਾਇਰੈਕਟਰ ਨਹੀਂ ਹੈਗਾ, ਜਦ ਕਿ ਆ ਮੇਰੇ ਕੋਲ ਕਾਗਜ਼ ਬੋਲਦੇ ਆ ਕਿ ਇਹ ਦੋ ਕੰਪਨੀਆਂ ਦੇ ਵਿੱਚ ਸਤਨਾਮ ਸਿੰਘ ਬਾਜਵਾ ਜਿਹੜੇ ਨੇ ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਬਾਈ, ਇਹ ਦੋ ਕੰਪਨੀਆਂ ਦੇ ਵਿੱਚ Mac life dairy producer company ਜਿਹੜੀ ਆ ਉਹਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਡਾਇਰੈਕਟਰ ਬਣਦੇ ਨੇ ਤੇ Mac gold marketing private limited ਹੈ, ਇਹਦੇ ਵਿੱਚ ਚਾਰ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਇਹ ਡਾਇਰੈਕਟਰਸ਼ਿਪ ਇਹਨਾਂ ਦੀ ਆਂਦੀ ਹੈ। ਪਰ ਮੈਨੂੰ ਕਹਿੰਦੇ ਕਿ ਨਹੀਂ ਮੈਂ ਉਹਦਾ ਹਿੱਸਾ ਨਹੀਂ ਹੈਗਾ, ਮੈਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ। ਮੈਂ ਤੇ ਇਹਨਾਂ ਨੂੰ ਕਿਹਾ ਸੀ ਕਿ ਬਾਜਵਾ ਸਾਹਿਬ ਤੁਸੀਂ ਮੈਨੂੰ ਆਣ ਕੇ ਦੱਸ ਦਿਓ ਕਿ ਇਹ ਜਿਹੜਾ ਲੋਕਾਂ ਦਾ ਤੁਸੀਂ ਪੈਸਾ ਇਨਵੈਸਟ ਕਰਾ ਰਹੇ ਹੋ, ਇਹ ਪੈਸਾ ਜਿਹੜਾ ਹੈ ਇਹ ਕਿਸ ਕਾਨੂੰਨ ਦੇ ਤਹਿਤ ਤੁਸੀਂ ਪੈਸਾ ਜਮ੍ਹਾਂ ਕਰ ਰਹੇ ਹੋ। ਪਰ ਜੇ ਮੈਨੂੰ ਹੀ ਦੱਸ ਦਿੰਦੇ ਆਣ ਕੇ, ਮੇਰੇ ਜਵਾਬ ਦੇ ਦਿੰਦੇ, ਤੇ ਫਿਰ ਲੋੜ ਨਹੀਂ ਸੀ ਪੈਣੀ ਪੁਲਿਸ ਕੋਲ ਜਾਣ ਦੀ ਜਾਂ ਇਹਨਾਂ ਦੇ ਕੋਈ ਇਦਾਂ ਦੇ ਸ਼ਿਕਾਇਤ ਕਰਨ ਦੀ।
ਤੁਹਾਡੇ ਸ਼ੱਕ ਸ਼ੁਬੇ ਦੂਰ ਹੋ ਜਾਣੇ।
ਹਾਂ, ਪਰ ਜਦੋਂ ਇਹ ਮੇਰੇ ਜਵਾਬ ਨਹੀਂ ਦੇ ਪਾਏ ਫਿਰ ਮੈਂ ਸਰਕਾਰ ਕੋਲ ਗਿਆ, ਪ੍ਰਸ਼ਾਸਨ ਕੋਲ ਗਿਆ। ਪਰ ਪ੍ਰਸ਼ਾਸਨ ਨੂੰ ਵੀ ਹੁਣ ਇਹਨਾਂ ਨੂੰ ਬਹੁਤ ਸਾਰੇ ਦਿਨ ਹੋ ਗਏ ਇਹਨਾਂ ਨੂੰ ਫੋਨ ਕਰਦਿਆਂ, ਪਰ ਇਹ ਉੱਥੇ ਆ ਨਹੀਂ ਰਹੇ, ਉੱਥੇ ਆਪਣੇ ਜਵਾਬ ਨਹੀਂ ਦੇ ਰਹੇ। ਡੀਐਸਪੀ ਜਿਹੜੇ ਰਜਿੰਦਰ ਮਨਹਾਸ ਨੇ ਦੀਨਾਨਗਰ, ਉਹਨਾਂ ਨੇ ਮੈਨੂੰ ਸਾਫ਼ ਕਿਹਾ ਹੈ ਕਿ ਬਿਲਕੁਲ ਅਸੀਂ ਸਭ ਤੋਂ ਪਹਿਲਾਂ ਇਹ ਕਰਾਂਗੇ ਕਿ ਅਸੀਂ ਤੁਹਾਨੂੰ ਸਾਹਮਣੇ ਸਾਹਮਣੇ ਬਿਠਾਵਾਂਗੇ ਔਰ ਤੁਸੀਂ ਕ੍ਰਾਸ ਐਗਜ਼ਾਮ ਇਹਨਾਂ ਨੂੰ, ਇਹਨਾਂ ਦੇ ਸਵਾਲਾਂ ਦੇ ਜਵਾਬ ਤੁਸੀਂ ਇਹਨਾਂ ਕੋਲ ਲਿਓ, ਫਿਰ ਅਸੀਂ ਅਗਲੀ ਇਨਵੈਸਟੀਗੇਸ਼ਨ ਤੋਰਾਂਗੇ ਵੀ ਇਹ ਅਸੀਂ ਇਹਦੇ ਵਿੱਚ ਕੀ ਕਰ ਸਕਦੇ ਹਾਂ।
ਸੋ ਗੁਰਪ੍ਰੀਤ ਸਿੰਘ ਡਾਲਾ ਜੀ ਨੇ ਬੜਾ ਡਿਟੇਲ ਦੇ ਨਾਲ ਵਿਦ ਅਥੈਂਟੀਕੇਸ਼ਨ ਜਿਹੜੇ ਪ੍ਰੂਫ ਆ ਉਹਨਾਂ ਕੋਲ, ਸਬੂਤ ਆ, ਜਿੰਦੇ ਜਾਗਦੇ ਸਬੂਤ ਆ ਜਿਹੜੇ ਉਹ ਇਹਨਾਂ ਦੇ ਕੋਲ ਆ, ਉਹ ਵਰਬਲੀ ਵੀ ਹੈਗੇ ਆ ਔਰ ਕਹਿ ਲਓ ਕਿ ਅੱਜ ਕੱਲ੍ਹ ਦਾ ਜਿਹੜਾ ਡਿਜੀਟਲ ਯੁੱਗ ਆ ਉਹ ਵੀ ਪ੍ਰੂਫ ਇਹਨਾਂ ਦੇ ਕੋਲ ਪਏ ਨੇ। ਪਰ ਹੁਣ ਦੇਖਣ ਵਾਲੀ ਗੱਲ ਆ ਕਿ ਦੋ ਮਹੀਨੇ ਹੋ ਗਏ ਆ, ਅਜੇ ਇਹ ਬੰਦੇ ਪ੍ਰਸ਼ਾਸਨ ਦੀ ਪਹੁੰਚ ਤੋਂ ਦੂਰ ਆ। ਈਵਨ ਉਹ ਅਜੇ ਤੱਕ ਜਿਹੜੀ ਪ੍ਰਸ਼ਾਸਨ ਦੀ ਜਿਹੜਾ ਗੁਰਦਾਸਪੁਰ ਪੁਲਿਸ ਦੀ ਪ੍ਰਸ਼ਾਸਨ ਦੀ ਜਿਹੜੀ ਆ ਵਿਭਾਗ ਦੀ ਜਿਹੜੀ ਇੱਕ ਚੱਲ ਰਹੀ ਆ ਪੜਤਾਲ ਚੱਲ ਰਹੀ ਆ, ਉਹਦੇ ਵਿੱਚ ਵੀ ਸ਼ਾਮਲ ਨਹੀਂ ਹੁੰਦੇ। ਗੁਰਦਾਸਪੁਰ ਤੋਂ punjabi lok channel ਲਈ ਕੈਮਰਾਮੈਨ ਨਰੇਸ਼ ਦੇ ਨਾਲ ਕੁਲਦੀਪ ਸਿੰਘ ਜਾਫਲਪੁਰ। ਸੋ ਇਸ ਕੰਪਨੀ ਦੇ ਜਿਹੜੇ ਕਰਤਾ ਧਰਤਾ ਨੇ, ਡਾਇਰੈਕਟਰ ਨੇ ਸਤਨਾਮ ਸਿੰਘ ਬਾਜਵਾ, ਉਹਨਾਂ ਨਾਲ ਫੋਨ ਤੇ ਰਾਬਤਾ ਕਰਕੇ ਉਹਨਾਂ ਦਾ ਪੱਖ ਲੈਂਦੇ ਆ ਕਿ ਉਹਨਾਂ ਦਾ ਇਸ ਸੰਬੰਧੀ ਕੀ ਕਹਿਣਾ। ਸਤਨਾਮ ਸਿੰਘ ਬਾਜਵਾ ਬੋਲਦੇ ਜੀ?
ਜੀ ਜੀ।
ਤੁਸੀਂ ਰਿਕਾਰਡ ਲਾਈਨ ਦੇ ਉੱਤੇ ਹੋ, ਅਸੀਂ ਕੈਮਰੇ ਤੇ ਤੁਹਾਡੀ ਕਾਲ ਨੂੰ ਰਿਕਾਰਡ ਕਰ ਰਹੇ ਹਾਂ। ਇੱਕ ਤੁਹਾਡੀ ਮੈਕ ਲਾਈਫ ਪ੍ਰੋਡਿਊਸਰ ਕੰਪਨੀ ਆ, ਇਹਦੇ ਉੱਤੇ ਗੁਰਪ੍ਰੀਤ ਸਿੰਘ ਡਾਲਾ ਵੱਲੋਂ ਇੱਕ ਸ਼ਿਕਾਇਤ ਦਰਜ ਕਰਾਈ ਗਈ ਆ ਤੁਹਾਡੇ ਖਿਲਾਫ, ਤੇ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਕਿ ਤੁਹਾਡਾ ਜਿਹੜਾ ਇਹ ਕੰਪਨੀ ਦਾ ਕੰਮ ਆ ਜਾਂ ਕ੍ਰਾਈਟੇਰੀਆ ਬਿਲਕੁਲ ਜਾਇਜ਼ ਆ ਜੀ ਇਹ?
ਸਰ ਮੈਂ ਨਾ ਇਸ ਟਾਈਮ ਮੀਟਿੰਗ 'ਚ, ਤੁਹਾਨੂੰ ਆਵਾਜ਼ ਆ ਰਹੀ ਹੋਣੀ ਆ, ਮੀਟਿੰਗ 'ਚ ਬੈਠਾ।
ਤੁਸੀਂ ਤੁਸੀਂ ਦੋ ਕੁ ਮਿੰਟ ਸਾਨੂੰ ਦੇ ਦਿਓ ਜੀ, ਅਸੀਂ ਤੁਹਾਡਾ ਪੱਖ ਲੈਣਾ ਬਹੁਤ ਜ਼ਰੂਰੀ ਆ, ਬੜੇ ਗੰਭੀਰ ਦੋਸ਼ ਆ ਜੀ ਇਹ।
ਸਰ ਜਿਹੜਾ ਕੋਈ ਵੀ ਮਸਲਾ, ਠੀਕ ਹੈ, ਤੇ ਮੇਰੇ ਨਾਲ ਬਹਿ ਕੇ ਗੱਲ ਕਰ ਲਓ ਜਾਂ ਮੈਂ
ਕਦੋਂ ਕਦੋਂ ਮਿਲੀਏ ਜੀ ਤੁਹਾਨੂੰ, ਕਦੋਂ ਤੁਹਾਨੂੰ ਮਿਲ ਸਕਦੇ ਅਸੀਂ?
ਇੱਕ ਘੰਟੇ ਬਾਅਦ ਮੈਂ ਇੱਥੋਂ ਫ੍ਰੀ ਹੋ ਜਾਣਾ, ਤੁਸੀਂ ਮੈਨੂੰ ਮਿਲ ਲਿਓ ਨਾ।
ਠੀਕ ਹੈ ਜੀ। ਸੋ ਇਹ ਸਨ ਸਤਨਾਮ ਸਿੰਘ ਬਾਜਵਾ ਜਿਹੜੇ ਕਹਿੰਦੇ ਮੈਂ ਇੱਕ ਘੰਟੇ ਬਾਅਦ ਮਿਲ ਕੇ ਸਾਰਾ ਪੱਖ ਪੇਸ਼ ਕਰ। ਆਓ ਦੇਖਦੇ ਹਾਂ ਹੁਣ ਇੱਕ ਘੰਟੇ ਬਾਅਦ ਇਹਨਾਂ ਦਾ ਕੀ ਕਹਿਣਾ।